ਇਹਦਾ ਇਹਦਾ ਖਰਚੇ ਦਾ ਘਰ ਆ, ਇਹਨੂੰ ਨਾ ਨਾਲ ਲੈ ਕੇ ਤੁਰਿਆ ਕਰ। ਮੂੰਹ ਉੱਡ ਗਿਆ ਉਹਦਾ ਤਾਂ। ਚਲੋ ਦੋ ਦੋ ਪੈਸੇ ਦੋ।
ਹੁਣ ਆਪਾਂ
ਕੱਪੜਿਆਂ ਵਾਲਿਆਂ ਨੇ ਕਿਹੜੇ ਤੇ ਜਾਣਾ ਯਾਰ?
ਮੰਜਿਆਂ ਦੇ ਕੱਪੜੇ ਨਹੀਂ ਲਿਆਉਣੇਗੇ ਜਦੋਂ ਉਹ ਸੜੇ ਪਏ ਆ, ਬਾਹਰ ਸੁੱਟੇ ਆ ਮੰਜੇ।
ਉਧਰ ਮੰਜੇ।
ਤੈਨੂੰ ਤਾਂ ਉਹਨੂੰ ਪਤਾ ਲੱਗ ਗਿਆ ਜਦੋਂ ਤੁਸੀਂ ਕੇਰਾ ਪੈਸੇ ਭੇਜ, ਤੈਨੂੰ ਪਤਾ ਲੱਗ ਗਿਆ।
ਓਏ ਨਹੀਂ, ਉਹਨੂੰ ਦਸ ਵੀਹ ਤਾਂ ਕਹਿੰਦੀ ਮੈਂ ਤਾਂ ਅੰਨ ਪਾਣਾ।
ਉਹ ਹੁਣ ਰੈਕੋਰਡ ਤੇ ਜਾਣਾ।
ਨਾ ਆਏ ਜਾਣਾ ਉਹ ਭਾਂਡਿਆਂ ਦੇ ਮਹਿੰਗੇ ਕੇ।
ਉਹ ਕਿੱਥੇ ਆ ਹੁਣ ਮਹਿੰਗੇ ਕੇ?
ਇੱਧਰ ਆ, ਜਦੋਂ ਐ ਕਮਲ ਦੇ ਫੁੱਲ ਤੋਂ ਐ ਮੁੜ ਕੇ ਜਾਂਦੇ ਨੀ ਬਾਜ਼ਾਰ ਨੂੰ।
ਆਹ ਤਾਂ ਕਹਿੰਦੀ ਰੈਕੋਟ ਅੱਡੇ ਜਾਣਾ।
ਆਏ ਆ ਵੀਹ ਕਿਲੋ ਆਟਾ ਖੁੱਲਾ ਪੈ ਜੀ ਉਹਦੇ ਚ।
ਖੁੱਲਾ ਕਿਵੇਂ? ਇਹ ਚ ਵੀ ਖੁੱਲਾ ਹੀ ਪੈਣਾ, ਇਹ ਕਿਤੇ ਪੈੜਕਾ ਚ ਰੱਖਣਾ ਤੂੰ।
ਲਿਆਵਾਂਗਾ ਆਟੇ ਵਾਲੀ।
ਕਿਹੜੀ ਢੋਲੀ ਲੈ ਕੇ ਆਉਣੀ ਆ ਹੁਣ? ਬੋਲਾ ਖਰਚਾ ਕਰਾਉਂਦੇ ਹੋ ਤੁਸੀਂ ਤਾਂ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਆ। ਕਰ ਆ ਸੂਰਜ ਸਿਰ ਤੇ ਆਇਆ ਪਿਆ ਵਾ। ਆਹ ਟਾਈਮ ਸ਼ਹਿਰ ਜਾਣ ਦਾ ਹੁੰਦਾ ਵਾ, ਸੌਣ ਦਾ ਟਾਈਮ ਹੁੰਦਾ ਵਾ। ਚਲੋ ਕਰਾਂ ਹੁਣ ਜਾਣਾ ਕੀ ਕਰਨਾ ਸ਼ਹਿਰ ਅੱਜ?
ਆ ਭਾਂਡੇ ਪਾਏ ਨੀ ਬੋਰੀ ਚ ਨੀ।
ਕਿਹੜੇ ਭਾਂਡੇ ਲੈ ਕੇ ਜਾਣੇ ਆ?
ਉਹ ਬਟਾਉਣੇ ਆ ਜਿਹੜੇ ਉਹ ਤੇ ਪਏ।
ਕਿਹੜੇ? ਆਹ ਲੈ ਕੇ ਜਾਣੇ ਆ?
ਹੋਰ
ਆਹ ਬਟਾਉਣੇ ਆ ਹੈ।
ਬਟਾਉਣਾ ਕੁਛ ਨੀ, ਇਹਨਾਂ ਦੇ ਵਿੱਚ ਪਾ ਕੇ ਢੋਲੀ ਢੂਲੀ ਲਿਆਵਾਂਗੇ ਆਟੇ ਵਾਲੀ।
ਕਿਹੜੀ ਢੋਲੀ ਲੈ ਕੇ ਆਉਣੀ ਆ ਹੁਣ? ਬੋਲਾ ਖਰਚਾ ਕਰਾਉਂਦੇ ਹੋ ਤੁਸੀਂ ਤਾਂ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਆ। ਐਂ ਤਾਂ ਹੋ ਗਿਆ ਵਿਆਹ ਫਿਰ, ਉਹ ਪਹਿਲਾਂ ਹੀ ਕੰਮ ਕਰ ਦੇਣਾ ਸਾਰਾ। ਓਏ ਇੰਨੇ ਭਾਂਡੇ ਆ ਯਾਰ ਆਪਣੇ, ਉਹ ਕੀ ਕਰਨੇ ਆ ਤੁਸੀਂ?
ਫਿਰ ਹੁਣ ਸਿੱਟਣੀ
ਤੇ ਸਿੱਟਣੇ ਹੋਰ ਕੀ ਕਰਨੇ ਆ? ਇੱਥੇ ਕਬਾੜੀਏ ਨੂੰ ਚੁਕਾ ਦਿੰਦੇ।
ਨਾ ਚੁਕਾ ਦਿੰਦਾ ਕੁਆੜ ਗਏ ਨੂੰ, ਤੂੰ ਤਾਂ ਸਭ ਕੁਛ ਚੁਕਾ ਦੇਗਾ, ਭਲਕੇ ਨੂੰ ਚੁਕਾ ਦੀ ਕੁਆੜ ਗਏ ਨੂੰ ਵੀ ਲੈ ਜਾ ਕੁਆੜ ਗਏ ਨੂੰ ਕਹਿ ਆਪੇ ਲਿਆ ਦੇ, ਸਾਡੀ ਬੁੜੀ ਵੀ ਵਾਧੂ ਹੀ ਆ ਹੁਣ।
ਹੈਂ? ਆਹੋ ਫਿਰ ਪੁਰਾਣਾ ਸਮਾਨ ਕਾਹਨੂੰ ਸਿੱਟ? ਓਏ ਆ ਜੱਗ ਮੈਨੂੰ ਮੈਕਸੀ ਦਾ ਲੱਗਦਾ।
ਉਹ ਨਹੀਂ, ਇਹ ਬਟਾਉਣਾ, ਇਹ ਲੈਣਾ ਨੀ, ਤੋੜਿਆ ਨੀ। ਇਹਦੇ ਵਿੱਚ ਕੀ ਆ?
ਦਿਖਾ।
ਇਹਦੇ ਵਿੱਚ ਕੀ ਆ?
ਉਹ ਕਿੱਥੇ ਗਿਆ ਰੂਟਰ ਜਿਹਾ ਇਹਦਾ?
ਪਤਾ ਨੀ ਗਾ ਨਾ ਇਹਦਾ ਟੱਕਾਣਾ। ਇਹ ਬ- ਇਹਦੇ ਬੱਟੇ ਤੋਂ ਲਿਆਉਣਾ ਜੱਗ ਹੋਰ।
ਮੈਂ ਇੱਕ ਗੱਲ ਆ ਮੇਰੀ ਬਈ, ਮੈਂ ਤੁਹਾਨੂੰ ਕੱਲੀ ਲੈ ਕੇ ਦੇਣੀ ਆ ਢੋਲੀ ਆਟੇ ਵਾਲੀ, ਬਸ ਸਿੱਧੀ ਗੱਲ ਆ।
ਦਾ ਲੈ ਦੀ, ਬਾਕੀ ਮੈਂ ਆਪੇ ਲੈ ਲੂੰ। ਆਹੋ, ਬਾਕੀ ਮੈਂ ਆਪੇ ਲੈ ਲੂੰ।
ਆ ਰੋਜ਼ ਹੀ ਸ਼ਹਿਰ, ਰੋਜ਼ ਹੀ ਸ਼ਹਿਰ। ਹੁਣ ਕਾਹ ਤੇ ਜਾਣਾ? ਚਾਬੀ ਤਾਂ ਲੈ ਚੱਲੋ ਉਹਦੀ ਚੱਕ ਕੇ।
ਚੱਕ ਲਿਆ ਹੁਣ ਚਾਬੀ।
ਕਾਹਦਾ ਪੈਪ
ਪਰਦੇ ਲਾਉਣ ਵਾਲਾ ਸਟੀਲ ਵਾਲਾ।
ਯਾਰ? ਇੰਨਾ ਕੁਛ ਕੀ ਕਰਨਾ, ਆਪਣੇ ਹੈ ਤਾਂ ਹੈਗਾ, ਬਾਹਲਾ ਖਰਚਾ ਕਰਾਉਣਗੇ ਤੁਸੀਂ ਵੀ। ਸਾਰਾ ਕੁਝ ਤਾਂ ਹੈਗਾ।
ਪਰਦੇ ਪਾਉਣੇ ਹੀ ਹੋਣੇ, ਪੈਪ ਦਾ ਲਾ ਦੇ।
ਕੋਈ ਨਾ ਪਰਦੇ ਜਿਹੜੇ ਪਹਿਲਾਂ ਪਾਈਪਾਂ ਦੇ ਚਾੜਿਆ ਉਹ ਤੇ ਚਾੜ ਦਿਓ।
ਚੰਗਾ ਪਰਦੇ ਨੂੰ
ਆ ਬਾਹਾਂ 'ਚ ਨਹੀਂ, ਉਹ ਸਟੀਲ ਦੇ ਪਰਦੇ, ਉਹ ਪਾਈਪਾਂ ਬਹੁਤ ਮਹਿੰਗੀਆਂ ਵਾ।
ਬਾਹਾਂ ਚ ਪਾ ਲੂਗਾ।
ਆ ਮੰਮੀ ਦਾ ਕੱਲਾ ਵਾ, ਇਹਨੇ ਕਹਿਣਾ ਹੀ ਹੁੰਦਾ, ਹੁਕਮ ਲਾ ਲੈਣਾ ਆਰਡਰ। ਓਏ ਆ ਪਾਨਾ ਕਿਹਦਾ ਆ? ਚੱਕ ਗੱਡੀ 'ਚ ਰੱਖ ਯਾਰ ਮੰਮੀ। ਆਹ ਦੇਖ ਲਾ, ਲੈ ਬੇਲ ਮਚਾਤੀ ਸਾਰੀ। ਆਹ ਦੇਖ ਲੈ, ਲਵਾ ਲਾ ਅੱਗ। ਇਹ ਲਾਡੀ ਦੇ ਕੰਮ ਆ ਸਾਰੇ।
ਉਹ ਸਿਕੰਦਰ ਬਾਈ ਆ ਨਾ ਲਾ ਦੀ ਚੰਗਾ, ਆ ਬੇਲ ਧਿਆਨ ਰੱਖੀ, ਇਹ ਸ਼ਕਰ ਸ਼ਕਰਕੰਦੀ ਦੀ ਆ।
ਆ ਜਦੋਂ ਮੱਚ ਵੀ ਗਈ ਉਹ ਤਾਂ ਤੁਹਾਡੀ ਬੇਲ ਤਾਂ।
ਉਹ ਨਹੀਂ ਮੱਚਣ ਦਿੰਦੇ। ਤੂੰ ਹੁਣ ਆ ਜਾ ਕਟਰਾ ਇੱਧਰ।
ਇੱਕ ਮਿੰਟ ਰੁਕ ਜਾ, ਦੋ ਕੁ ਲੈ ਲੈਣੇ।
ਨਿੰਬੂ ਨਹੀਂ ਪੱਟਣਾ।
ਨਿੰਬੂ ਦੇ ਸਹੁਰਿਆਂ ਦਾ ਨਿੰਬੂ ਆ।
ਹਾਂ, ਨਿਸ਼ਾਨੀ ਆ ਉਹ ਹੈ। ਦੀਪੇ ਨੇ ਵੀ ਜਾਣਾ ਨਾਲ।
ਧੋ ਕੇ ਖਾਇਓ ਕਹਿੰਦਾ ਵੀਰਾ, ਕਹਿੰਦਾ
ਤੂੰ ਤਾਂ ਖਾ ਗਈ ਹੁਣ।
ਤਾਰਵੀਂ ਪਿਆ ਵਾ ਕਹਿੰਦਾ ਉੱਤੇ।
ਹਾਂ ਚਲੋ ਯਾਰ ਕਰਾਂ ਫਿਰ ਬਾਰਾਂ ਤੁਸੀਂ ਇੱਥੇ ਵਜਾਤੇ ਆ, ਇੰਨਾ ਸੂਰਜ ਸਿਰ ਤੇ ਆਇਆ ਪਿਆ ਵਾ। ਆਹ ਟਾਈਮ ਸ਼ਹਿਰ ਜਾਣ ਦਾ ਹੁੰਦਾ ਵਾ, ਸੌਣ ਦਾ ਟਾਈਮ ਹੁੰਦਾ ਵਾ।
ਇਹ ਗਾਈ ਲੰਗੀ
ਇਹਨੂੰ ਚੱਕ ਮਾੜੀ ਜੀ, ਤੁਹਾਡਾ ਤਾਂ ਹੁਣ ਇਹ ਸੌਂਦਾ ਹੀ ਆ।
ਹੁਣੇ ਹੁਣੇ ਉਹ।
ਓਏ ਇਹਦੇ ਚ ਨਹੀਂ ਆਉਣੇ ਭਾਂਡੇ, ਵਿਚਾਲੇ ਵਿਚਾਲੇ ਰੱਖਣੇ ਪੜਿਆ ਮੰਮੀ।
ਆ ਚੜਾ ਉਹ ਦੋ ਨਹੀਂ ਬਹਿਣਾ,
ਓਏ ਕੋਈ ਦੋ ਨੇ ਕੋਈ ਨਾ, ਫਿਰ ਇੱਕ ਜਣਾ ਮੂਹਰੇ ਬਹਿ ਜੂ।
ਮੈਂ ਤਾਂ ਮੂਹਰੇ ਬੈਠੀ
ਹਾਂ ਫਿਰ ਇਹ ਮਗਰ ਬਹਿ ਜਾਣਗੇ, ਇਹਨਾਂ ਦੇ ਕਦੇ ਪੱਟ ਪੱਟਦੇ ਆ। ਚਲੋ ਓਏ ਆ ਜਾਓ। ਓਏ ਆ
ਕਿਆ ਪੀਣ ਨੂੰ ਇਹਦੇ ਵਿੱਚ ਪੀਣੀ ਆ।
ਐ ਰੇ ਜੋ ਪੀ ਲਈ ਇਹ ਹੁਣ ਤੂੰ ਜਮਾ ਕਰਨਾ ਉੱਥੇ, ਬੜੀ ਖਰਾਬ ਆ। ਉਹ ਚਲੋ ਓਏ ਰੰਗ ਮਾਰਾ, ਤੂੰ ਐ ਬੈਠਾ ਠੇਕੇਦਾਰ। ਚਵੀਲ ਦਾ ਇਹਨਾਂ ਨੇ ਲਾਈ ਵੀ ਆ ਗੇਟਾਂ ਮੂਰੇ, ਉਹ ਸੂਏ ਤੇ ਲੱਗੀ ਆ ਫਿਰ ਰਾਈ ਉੱਥੋਂ ਮੁੜਦਾ ਆਇਆ ਜੇ ਉਧਰ ਦੀ ਆਏ ਤਾਂ ਲਿਆ ਕੇ ਦਊ। ਆ ਹੈਪੀ ਨਹੀਂ ਟਿਕਣ ਦਿੰਦੀ ਜਮਾਂ ਹੀ, ਕਦੇ ਕੀ ਲੈ ਕੇ ਆਉਣਾ ਸ਼ਹਿਰੋਂ, ਕਦੇ ਕੀ। ਹੁਣ ਤਾਂ ਇਹਦਾ ਆਈ ਸ਼ਹਿਰ ਹੀ ਗੇੜਾ ਰੱਖਿਆ ਕਰਨਾ ਇਹਨੇ।
ਹੁਣ ਸਹਿਰ ਹੀ ਜਿੰਨਾ ਟਾਈਮ ਕੰਮ ਨੀ ਹੁੰਦਾ ਉਹਨਾਂ ਟਾਈਮ ਸਹਿਰ ਹੀ ਹੋਣਾ।
ਹਾਂ ਜਿੰਨਾ ਟਾਈਮ ਹੁੰਦਾ ਨਹੀਂਗਾ ਬਸ ਉਹਨਾਂ ਟਾਈਮ ਇਹਦਾ ਇਹਦੇ ਸ਼ਹਿਰ ਵਾਲੇ ਗੇੜੇ ਨਹੀਂ ਲੋਟ ਆਉਣੇ।
ਹਾਂ,
ਨਾਲ ਮੰਮੀ ਨੂੰ ਰਲਾ ਲੂ ਮਿੰਟ 'ਚ ਹੀ। ਉਹ ਆਟੇ ਵਾਲੀ ਪਤੀਲੀ ਵਧੀਆ ਤਾਂ ਪਈ ਆ ਉਹ ਪੜਤੂਲੀ ਜੀ, ਸਹੀ ਗੱਲ ਆ।
ਕੋਈ ਨਾ ਫਿਰ। ਨਹੀਂ, ਉਹ ਚ ਹੁਣ ਲੱਡੂ ਲੁੱਡੂ ਪੈ ਜਾਣਗੇ।
ਕੋਈ ਨਾ ਲੱਡੂਆਂ ਨੂੰ ਇੱਥੇ ਮੰਜਿਆਂ ਤੇ ਪਾ ਦੇਣਾ ਆਪਾਂ।
ਨਹੀਂ ਤਾਂ ਪੈਣੇ ਨਹੀਂ। ਆਟੇ ਸਟੀਲ ਦੀ ਲਿਆਉਣੀ ਆ, ਸਟੀਲ ਦੀ can ਉਹ ਲਿਆਉਣਾ ਵਧੀਆ ਰਹਿੰਦਾ ਸਟੀਲ ਦਾ।
ਨਜਾਇਜ਼ ਖਰਚੇ ਵਾਲੇ ਆ ਯਾਰ ਤੁਹਾਡੇ, ਵਾਲੇ ਨਜਾਇਜ਼ ਖਰਚੇ ਆ ਬੁੜੀਆਂ ਦੇ, ਸੱਚੀ ਗੱਲ ਆ। ਦੀਪੇ ਸੀਟ ਕਾਹਨੂੰ ਕਰੀਏ ਮਾੜੀ ਜੀ ਬਸ।
ਸਟੀਲ ਦੇ ਉਹ ਲਿਆ ਕੇ ਤੇ ਉਹ ਆਟੇ ਵਾਲੀ ਡਰਮੀ।
ਕੀ ਲਿਆ ਕੀ ਇੱਥੇ ਤਾਂ ਤੁਸੀਂ ਤਾਂ ਬਾਰਾਂ ਦਾ ਘਰੇ ਵਜਾਤੇ ਯਾਰ।
ਤੂੰ ਹੀ ਬਰਾਇਆ ਤੂੰ।
ਆਹ ਮੈਨੂੰ ਤਾਂ ਬੰਦਾ ਸਮਾਨ ਲੈ ਕੇ ਮੁੜਿਆ ਹੋਵੇ ਸ਼ਹਿਰੋਂ।
ਕਿਉਂ ਤੈਨੂੰ ਕਿਹਾ ਸੀ ਚੱਲ ਸਾਰੇ ਜਾ, ਤੈਨੂੰ ਮੈਂ ਕਹੀ ਜਾਂਦੀ ਰੰਦੀ ਚੱਲ ਗਏ ਚੱਲ ਗਏ ਦਸ ਵਜੇ ਦੀ।
ਮੈਨੂੰ ਨਹੀਂ ਕਿਹਾ ਤੁਸੀਂ। ਗੱਡੀ 'ਚ ਐਂ ਕਰਿਓ ਪਾਠ ਹੀ ਕਰੀ ਜਾਏ, ਹੁਣ ਇਹ ਖੜਨ ਲੱਗੀ, ਰਾਹ 'ਚ ਖੜ ਜਾਂਦੀ ਹੈ ਕਈ ਵਾਰੀ, ਮਜ਼ਾਕ ਨਹੀਂ ਕਰਦਾ।
ਆਹ ਡੈਡੀ ਨਾਲ ਕਹਿੰਦੇ ਕੁੰਡਾ ਪੱਟਤਾ, ਕਿਹੜਾ ਪੱਟਤਾ?
ਕਿਹੜਾ ਕੁੰਡਾ?
ਮੁੰਡਾ ਆਹੋ
ਪਤਾ ਨਹੀਂ ਯਾਰ ਕਿਹਨੇ ਪੱਟਤਾ।
ਉਹ ਨਹੀਂ, ਉਹ ਬਿਲਡਿੰਗ ਲੈ ਗਈ ਨਾਲੋਂ ਇਹਦੀ ਤਾਂ।
ਕਿੱਧਰ ਗਿਆ ਕੁੰਡਾ ਉਹ?
ਹੈ ਹੀ ਨਹੀਂ, ਦੇਖਿਆ ਵੀ ਨਹੀਂ। ਉਹ ਦੇਖ ਤੇਰਾ ਪਿਓ ਗਾਲਾਂ ਦਿੰਦਾ ਮੈਨੂੰ।
ਚੱਲ ਆ ਜਾ ਕੋਈ ਨਾ।
ਨਹੀਂ, ਉਹ ਤਾਂ ਬਿਲਡਿੰਗ ਲੈ ਗਈ ਹੋਣੀ ਉਹਦੀ।
ਚਲੋ ਯਾਰ
ਖੁੱਲ ਗਈ, ਚਲੋ ਭੱਜ ਚਲੋ।
ਖਰਚੇ ਦਾ ਘਰ।
ਬਾਖ ਸਤਨਾਮ ਸ੍ਰੀ
ਵਾਹਿਗੁਰੂ। ਹੁਣ ਬਾ ਪਾਠ ਹੀ ਲੱਗ ਜਾ ਕਰਨ, ਗੱਡੀ ਖੜ ਜਾਂਦੀ ਆ ਆਪਣੀ ਹੁਣ।
ਵਾਹਿਗੁਰੂ
ਉਹਦੇ ਨਿਸ਼ਾਨ ਆ ਗਿਆ, ਫੇਰ ਆ ਗਿਆ ਨਿਸ਼ਾਨ।
ਵਾਹਿਗੁਰੂ
ਤੇ ਤੂੰ ਚੰਗੀ ਤਰ੍ਹਾਂ ਠੀਕ ਕਰਵਾ।
ਚੰਗੀ ਤਰ੍ਹਾਂ ਹੁਣ ਇਹਨੂੰ ਮੈਂ ਕੁੱਟਣ ਲੱਗ ਜਾ। ਕਰੋ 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 ਪਾਠ ਕਰੋ।
ਵਾਹਿਗੁਰੂ
ਲੈ ਉਹ ਹੱਸੀ ਜਾਂਦੀ ਆ, ਸਿਰ ਤੇ ਦਮਾਲਾ ਬੰਨਿਆ, ਵਾਹਿਗੁਰੂ ਦੇ ਨਾਂ ਤੇ ਹੱਸੀ ਜਾਂਦੀ ਆ।
ਮੈਂ ਕੋਈ ਮੈਂ ਕੋਈ ਹੱਸਦੀ ਨਹੀਂ ਹੈਗੀ। ਮੈਂ ਵਾਹਿਗੁਰੂ ਦੇ ਨਾਂ ਤੇ ਨਹੀਂ ਹੱਸੀ ਹੈਗੀ, ਮੈਨੂੰ ਆਪਦੀ ਗੱਲ ਯਾਦ ਆਈ ਹੈ।
ਹੋਰ ਕਿਹਦੇ ਨਾਲ, ਹੋਰ ਕਿਹਨੂੰ ਕੀ ਚੇਤੇ ਆ ਗਏ?
ਵਾਹਿਗੁਰੂ।
ਕਿਹੜੀ ਉਹ ਸੱਚ? ਹਾਂ, ਹੁਣ ਮੈਨੂੰ ਪਤਾ ਲੱਗਿਆ ਭਾਈ, ਜਿਹੜਾ ਤੁਸੀਂ ਕੱਲ ਨਾਨੀ ਤੋਂ ਤਾਂ ਹੱਸਦੇ ਸੀਗੇ, ਕੀ ਗੱਲ ਹੋਈ ਸੀਗੀ ਓਏ ਦੀਪੇ?
ਹੂੰ।
ਕਿੰਨੇ ਪੈਸੇ ਲੈ ਗਏ ਤੂੰ?
ਪੰਦਰਾਂ ਸੌ।
ਮਾਮੀ ਨੇ ਦੱਸਿਆ ਹੋਊਗਾ ਨਾ।
ਹਾਂ, ਕਿੰਨੇ ਪੈਸੇ ਲੈ ਗਏ?
ਪੰਦਰਾਂ ਸੌ।
ਪੰਦਰਾਂ ਸੌ।
ਹੂੰ।
ਸਕੈਮ ਹੋ ਗਿਆ।
ਮੈਂ ਤੇਰਾ ਕਿਤੇ ਗਈ ਵਿਚਾਰੀ।
ਨਹੀਂ, ਕੀ ਕਹਿੰਦੇ ਉਹ ਤੈਨੂੰ?
ਪੰਜ ਸੌ ਸੀ, ਸਾਢੇ ਪੰਜ ਸੌ ਰੁਪਏ ਪਾਤਾ।
ਹਾਂ,
ਮੰਮੀ ਕਹਿੰਦੀ ਇੱਕ ਨਹੀਂ ਦੋ ਮੰਗਾ ਲਾ ਸੂਟ।
ਲੈ।
ਅੱਛਾ, ਸੂਟ
ਤੇ ਦੱਸਾਂ ਕੀ ਸੀ, ਉਹ
ਓਹੋ।
ਉਹ
ਔਨ।
ਐਸਟਾ ਤੇ ਸੀ।
ਇੰਸਟਾਗ੍ਰਾਮ ਤੇ ਯਾਰ ਫੇਕ ਵੀਡੀਓ ਪਈ ਜਾਂਦੇ ਸੀ।
ਉਹਨਾਂ ਨੇ ਕੀ
ਅੱਛਾ,
ਮੈਂ ਪਹਿਲਾਂ ਕਿਹਾ ਸੀ, ਨਾਲੇ ਕਹਿੰਦੀ ਨਹੀਂ।
ਕੀਤਾ ਇਹਨੂੰ, ਉਹ ਕਹਿੰਦੇ ਵੀ ਤੂੰ ਉਹ ਕਰ ਹਜ਼ਾਰ ਰੁਪਏ ਮੈਂ ਤੁਹਾਨੂੰ ਪਾਉਂਦੇ ਆ। ਫਿਰ ਮੈਂ ਕਿਹਾ ਕਹਿੰਦੇ ਸਾਢੇ ਚਾਰ ਸੌ ਵਾਪਸ ਕਰ ਦੇ, ਵਾਪਸ ਸਾਡੇ ਪੈਸੇ ਵਾਪਸ ਆ ਜਾਣਗੇ।
ਹਾਂ,
ਉਹਨਾਂ ਨੇ ਸਕੀਮ ਲਾਤੀ, ਉਹਨਾਂ ਨੇ ਪਤਾ ਨਹੀਂ,
ਕਿੰਨੇ ਦਾ ਸੂਟ ਰੱਖਤਾ ਉਹਨਾਂ ਨੇ ਇੱਕ?
ਸਾਢੇ ਪੰਜ ਸੌ ਦਾ।
ਤੇ ਉਹਨਾਂ ਨੇ ਹਜ਼ਾਰ ਰੁਪਇਆ ਪਤਾ ਨਹੀਂ ਕਰਤਾ ਵੀ ਇਧਰੋਂ ਜਾਊਗਾ ਜੇ ਪੈਨ ਭਰਾਂਗੇ।
ਹਾਂ,
ਉਹ ਪੈਨ ਭਰਤਾ, ਹਜ਼ਾਰ ਰੁਪਇਆ ਵੀ ਲੈ ਕੇ, ਸਾਢੇ ਪੰਜ ਸੌ ਵੀ ਲੈ ਗਏ।
ਅੱਛਾ, ਪੰਜ ਪੰਜ ਸੌ ਇਹ ਜਿਹੇ ਸੂਟ ਹੁੰਦੇ ਆ, ਦੇਖ ਲੈ। ਹਜੇ ਤੁਸੀਂ ਕਹਿ ਦਿੰਦੇ ਆ ਸੂਟ ਹੀ ਬਹੁਤ ਸਸਤੇ ਆ।
ਹੋਰ
ਨਾ ਮੈਂ ਉਹ ਬ- ਖਤਮ ਹੋ ਗਿਆ, ਛੂਟ ਕਿੱਥੇ
ਹੋਰ
ਅਏ ਉਹ ਤਾਂ ਹੈ ਹੀ ਉਹਨਾਂ ਦੀ ਹੈ ਹੀ ਨਹੀਂ ਕੋਈ
ਆਉਣੇ ਆ ਨਾ।
ਉਹ ਖਤਮ ਥੋੜਾ ਹੋਏ ਸੀ
ਵੈਬਸਾਈਟ।
ਹੋਰ ਪੈਸੇ ਲੈ ਗਏ ਠੱਗ ਸੀ ਆਹੋ।
ਓਏ, ਉਹ ਤਾਂ ਠੱਗ ਸੀ। ਆ ਉਹ ਤੁਹਾਡੇ ਨਾਲ
ਉਹ ਤਾਂ
ਮੈਂ ਵੀ ਕਿਹਾ, ਮੈਂ
ਠੱਗੀ ਮਾਰ ਗਏ।
ਹਾਂ, ਮਾਰ ਗਿਆ।
ਸੁਮਨ ਨੂੰ ਦਿਖਾਇਆ, ਮੈਂ ਕਿਹਾ ਸੁਮਨ ਆਸ ਕਹਿੰਦੀ ਹਾਏ ਭੈਣੇ,
ਤੇ ਮੈਂ ਤਾਂ ਜਦੋਂ ਇਹਨੇ ਕਹਿਤਾ ਕਿ ਇੰਨੇ ਚਲੇ ਗਏ, ਮੈਂ ਚੱਲ
ਹਾਂ
ਕਹਿੰਦੀ ਵੀ ਇਹਦੇ ਨਾਲ ਦੇ ਤਾਂ ਅਸੀਂ ਵਿੱਚ ਆਪਾਂ ਜਿਹੜੇ ਜਾਗੋ ਲਈ ਬਣਾਏ ਆ ਵੀ ਸਾਢੇ ਛੇ ਸੌ ਰੁਪਏ ਮੀਟਰ ਹੈ, ਤਾਂ ਵੀ
ਦੋ ਆ ਜਾਣਗੇ।
ਹਾਂ, ਤੂੰ ਕਿਹਾ ਵੀ ਇਹ ਸਾਢੇ ਛੇ ਸੌ ਦਾ ਸੂਟ ਹੀ ਆ ਗਿਆ ਹੈ, ਲਾਲਚ ਕਰ ਗਈ ਇਹ।
ਮੀਟਰ ਹੀ ਆ ਸਾਢੇ ਛੇ ਸੌ ਮੀਟਰ। ਉਹ ਕਹਿੰਦੀ ਸਾਢੇ ਪੰਜ ਸੌ ਸੂਟ, ਉਹ ਕਹਿੰਦਾ ਸਾਡੇ ਕਹਿੰਦਾ ਪਿਓਰ ਆ।
ਦੋਹੇ ਹੀ ਬੈਠੀਆਂ ਸੀਗੀਆਂ ਮੰਮੀ ਹੁਣੇ, ਰੈਂ ਲਾਈ ਜਾਂਦੀਆਂ ਸੀ।
ਅੱਛਾ,
ਉਹ ਕਹਿੰਦਾ ਸਾਢੇ ਪੰਜ ਸੌ ਦਾ ਸੂਟ ਪਿਓਰ, ਤਾਂ ਮੈਂ ਕਿਹਾ ਪਿਓਰ ਆ? ਕਹਿੰਦਾ ਹਾਂ ਪਿਓਰ ਆ।
ਮਾਵਾਂ ਧੀਆਂ ਦੋਹੇ ਹੈ।
ਹਾਂ, ਮੁੜ ਕੇ ਜਦੋਂ ਪੈ- ਪੈਸੇ ਪਵਾ ਲਏ, ਫਿਰ ਬਾਅਦ ਚ ਮੈਨੂੰ ਬੋਲਣ ਲੱਗ ਗਏ।
ਮੈਂ ਆਖਿਆ ਵੀ ਜੇ ਪੈਸੇ ਤੇਰੇ ਵੱਧ ਚਲੇ ਗਏ ਤਾਂ ਉਹ ਤਾਂ ਦੋ ਮੰਗਾ ਲਾ।
ਲੈ ਚੱਕ ਉਹ ਜਿਹੜੇ ਚਲੋ ਜੀ, ਉਹ ਆਈ ਹੋਣੀ ਚਾਹੀਦਾ।
ਉਹ ਇੱਕ ਵੀ ਨਹੀਂ ਸਰ ਗਿਆ, ਉਹਨੇ ਬਲੌਕ 'ਚ ਹੀ ਪਾਤਾ ਨੰਬਰ।
ਤੁਸੀਂ ਤੇਜ਼ ਬਹੁਤ ਕਰਦੀਆਂ ਦੋਹੇ ਮਾਮਾ ਧੀਆਂ, ਹੋਣੀ ਆਈ ਚਾਹੀਦੀ ਆ।
ਹਾਂ, ਪੰਦਰਾਂ ਉਹ ਕਿਸ਼ਤੇ ਦੀ ਮੁੜ ਗਈ, ਬਾਰਾਂ ਪੰਦਰਾਂ ਸੌ ਖੇਚ ਗਿਆ।
ਚੱਲ
ਜਾਂ ਤਾਂ ਹੋਵੇ ਕੋਈ ਐਪ ਉਹਨਾਂ ਦਾ, ਹੈ ਹੀ ਨਹੀਂ ਜਦੋਂ ਉਹਨਾਂ ਦਾ ਕੋਈ।
ਐਸਟਾ ਤੇ ਸੀ ਉਹ,
ਹਾਂ, ਉਹ ਸਿੱਧਾ ਹੀ ਪਾਤਾ ਇਹਨਾਂ ਨੇ ਕੰਮ।
ਹਾਂ, ਇਹਨੇ ਪਵਾਇਆ, ਇਹ ਤੇ ਦੀਪੇ ਤੇ ਹੀ ਪਵਾਇਆ।
ਉਹਨੇ ਸਕੈਨਰ ਭੇਜਤਾ
ਅੱਛਾ,
ਐਸਟਾ ਤੇ ਸੀ ਚੱਲਦੀ ਏ, ਐਸਟਾ ਦੇ ਕੱਪੜੇ ਚੱਲਦੇ ਸੀ।
ਤੇ
ਉਹ ਜਾ ਓਏ, ਸਾਰਾ ਫੇਕ ਹੁੰਦਾ ਇੰਸਟਾ ਇੰਸਟਾ ਵਾਲਾ ਕੰਮ।
ਤੇ ਉਹ ਐਵੇਂ ਰੀਲਾਂ ਚ, ਆਹੋ ਰੀਲਾਂ ਬਣਾ
ਫਿਰ ਅਸੀਂ ਕਮੈਂਟ ਪਾਏ, ਉਹ ਕਹਿੰਦੇ ਸਾਡਾ ਦਸ ਹਜ਼ਾਰ ਫਸਿਆ ਪਿਆ, ਉਹ ਕਹਿੰਦਾ ਵੀਹ ਫਸਿਆ
ਚਲੋ ਜੀ,
ਲੈ।
ਪਿਆ।
ਕਮੈਂਟ ਵੀ ਪੜ੍ਹ ਲੈ ਨਾਲ ਹੀ।
ਹੋਰ ਹਾਂ ਹਾਂ ਜਾਂਦੇ ਆ ਲੈ।
ਬਾਅਦ ਚੋਂ ਪੜ੍ਹੇ ਜਾ ਕੇ
ਪਹਿਲਾਂ ਕਮੈਂਟ ਪੜ੍ਹਨਾ ਹੀ ਫਿਰ ਤੁਸੀਂ ਫੇਰ ਪੈਸੇ ਭੇਜਣੇ ਸੀ।
ਛਤਰੀ
ਚੱਲ ਕੋਈ ਨਾ, ਆਏ ਹੋਣਾ ਚਾਹੀਦਾ ਤੁਹਾਡੇ ਨਾਲ।
ਹੋ ਗਈ।
ਉਹ ਤਾਂ ਗਈ, ਮਾਮਾ ਧੀਆਂ ਲੋਟ ਹੀ ਨਹੀਂ ਆਉਂਦੀਆਂ।
ਫੇਰ ਮੈਂ ਕਿਹਾ ਮੈਂ ਕਿਹਾ ਸੁਮਨ ਆਹ ਸੂਟ ਇੰਨਾ ਸੋਹਣਾ, ਮਾਂ ਕਹਿੰਦੀ ਇਹਦੇ ਨਾਲ ਦੇ ਭੈਣੇ ਆਪਾਂ ਲੈ ਵੀ ਜਾਗੋ ਲਈ, ਕਹਿੰਦੀ ਪਰ ਇਹ ਤਾਂ ਸਾਢੇ ਛੇ ਸੌ ਰੁਪਏ ਮੀਟਰ ਆ।
ਹਾਂ,
ਕਹਿੰਦੇ ਪਟਿਆਲੇ ਸਾਢੇ ਛੇ ਸੌ ਮੀਟਰ ਆ। ਮੈਂ ਕਿਹਾ ਵੀ ਨਹੀਂ, ਉਹ ਤਾਂ ਸਾਢੇ ਪੰਜ ਸੂਟ ਦੇਈ ਜਾਂਦੇ ਆ।
ਦੇ ਦੇ ਦਿੱਤਾ ਫਿਰ ਸਾਰਾ ਪੰਦਰਾਂ ਸੌ।
ਅੱਛਾ, ਪੰਦਰਾਂ ਸੌ ਰੁਪਿਆ ਤੁਸੀਂ ਕਢਾਤਾ ਉਹਨਾਂ ਨੂੰ। ਵਾਹਿਗੁਰੂ।
ਬਾਰਾਂ ਹਜ਼ਾਰ ਤਾਂ ਜਾਗੋ ਦਾ ਸੂਟ ਬਣਿਆ ਇੱਕ ਜਾਣੀ ਦਾ। ਮੈਂ ਕਿਹਾ ਹੈ, ਮੈਂ ਕਿਹਾ ਤਾਂ ਸਾਢੇ ਪੰਜ ਸੌ ਕਹੀ ਜਾਂਦੇ ਆ।
ਹਾਂ, ਚਲੋ ਦੀਪਿਆ, ਲਾ ਦੱਸਦਾ ਇਹਨਾਂ ਨਾਲ ਤੇਰਾ ਭਾਰ ਜਾ ਘਟੇ।
ਫਿਰ ਤਾਂ ਤੁਹਾਡੇ ਨਾਲ ਬਾਹਲੀ ਮਾੜੀ ਹੋਈ ਮੈਨੂੰ।
ਮੈਂ ਫੋਨ ਲਾਵਾਂ, ਫੋਨ ਆਂਦਾ, ਫੋਨ ਬਲੌਕ ਚ ਪਾਤਾ ਮੇਰਾ ਤਾਂ ਉਹਨੇ।
ਹੁਣ ਫਿਰ ਬਲੌਕ ਹੀ ਮਾਰਨਾ, ਪੈਸੇ ਲੈ ਗਏ ਬਸ ਉਹ ਜਿੰਨੇ ਹੱਥ ਆਏ ਉਹਨਾਂ ਦੇ, ਚਾਹੇ ਤੁਸੀਂ ਪੰਜ ਸੌ ਚ ਹੀ।
ਓਏ ਉਹ ਕਹਿੰਦੇ ਆਖੇ ਤਿੰਨ ਸੌ ਰੁਪਏ ਡਿਲੀਵਰੀ ਦਾ ਦਵੋ, ਤੇ ਮੈਂ ਕਿਹਾ ਉਹ ਤਾਂ ਕੈਸ਼ ਔਨ ਡਿਲੀਵਰੀ ਲਿਖਿਆ ਉਹਨਾਂ ਦਾ ਵੀ ਫ੍ਰੀ ਚ ਹੋਊਗੀ।
ਅੱਛਾ ਇਨ ਹਾਂ ਹਾਂ
ਤੇ ਕਹਿੰਦੀ ਕਿ ਨਹੀਂ ਨਹੀਂ, ਕਹਿੰਦੀ ਕਰਦੇ। ਮੈਂ ਕੀਤੇ ਨਹੀਂਗੇ। ਬਾਅਦ ਚੋਂ ਬਾਅਦ ਚੋਂ ਕਹਿੰਦੇ ਹਜ਼ਾਰ ਰੁਪਏ ਪਾਉਂਦੇ ਆ ਅਸੀਂ, ਵੀ ਸਾਢੇ ਚਾਰ ਸੌ ਰੁਪਏ ਮੋੜ ਦੇ ਸਾਨੂੰ।
ਹਾਂ ਅੱਛਾ
ਤੇ ਜਦੋਂ ਹਜ਼ਾਰ ਰੁਪਏ ਪਾਇਆ, ਪੈਨ ਭਰਿਆ ਉਹਦੇ ਤੇ, ਉਹ ਹਜ਼ਾਰ ਰੁਪਏ ਵੀ ਨਿਕਲ ਗਿਆ।
ਹਾਂ
ਮੈਂ ਕਿਹਾ ਇਹ ਤਾਂ ਪਲੱਸ ਹੋਣਾ ਸੀਗਾ, ਮੁੜ ਕੇ ਹੋਰ ਹੀ ਗੱਲ ਕਰੀ ਜਾਵੇ।
ਮੈਂ ਕਿਹਾ
ਚਲੋ ਜੀ,
ਸਾਡਾ ਤਾਂ ਮੇਰਾ ਤਾਂ ਦੀਪੇ ਦਾ ਤਾਂ ਹੱਸ ਹੱਸ ਪੂਰੇ ਹੋ ਗਏ ਅਸੀਂ ਤਾਂ।
ਮੈਂ ਵੀ ਕਿਹਾ ਇਹ ਦੋਹੇ ਨਾਨੀ ਤੋਂ ਤਾਂ ਦੰਦ ਜੀ ਕੱਢ ਕੇ ਹਟ ਜਾਂਦੇ, ਗੱਲ ਦੱਸਦੇ ਨਹੀਂ ਕੋਈ।
ਇਹ ਤਾਂ ਉਹਦੀ ਉਹਦੀਆਂ ਦਾ ਵਾਲਾ ਵਧੀਆ ਬਣਨਾ ਸੀ।
ਹੱਸਦੀ ਮਾਮੀ
ਤੁਸੀਂ ਬਣਾ ਦੇਣਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਇਹ ਸਾਰੇ ਠੱਗ ਹੀ ਹੁੰਦੇ ਆ, ਇਹਨਾਂ ਦਾ ਬਚਣਾ ਚਾਹੀਦਾ। ਇੰਸਟਾਗ੍ਰਾਮ ਤੇ ਜਿਹਦੀ ਪ੍ਰੋਫਾਈਲ ਆ, ਜਿਹੜਾ ਇਹੋ ਜਿਹੇ ਸੂਟਾਂ ਦਾ ਕੰਮ ਕਰਦਾ, ਉਹਦੀ ਪਹਿਲਾਂ ਪ੍ਰੋਫਾਈਲ ਚੈੱਕ ਕਰੋ, ਫਿਰ ਜਿਹੜੇ ਉਹਦੇ ਕਮੈਂਟ ਪੜੋ ਵੀ ਕਿਵੇਂ ਕੀ ਆ ਰਿਹਾ, ਉਹ ਬਾਅਦ ਚੋਂ ਚੈੱਕ ਕਰੋ।
ਹਾਂ,
ਤੈਨੂੰ ਤਾਂ ਉਹਨੂੰ ਪਤਾ ਲੱਗ ਗਿਆ ਜਦੋਂ ਤੁਸੀਂ ਕੇਰਾ ਪੈਸੇ ਭੇਜ, ਤੈਨੂੰ ਪਤਾ ਲੱਗ ਗਿਆ।
ਇਹਨੂੰ ਤਾਂ ਦਾ
ਓਏ ਨਹੀਂ, ਉਹਨੂੰ ਦੱਸ ਵੀ ਤਾਂ ਕਹਿੰਦੀ ਮੈਂ ਤਾਂ ਅਨਪੜ੍ਹ ਆ।
ਉਹ
ਹੋਰ ਛੱਡ ਦੱਸ ਲੈ, ਉਹਨੇ ਫਿਰ ਕਰਤਾ ਕੰਮ ਅਨਪੜ੍ਹ।
ਚਲੋ ਜੀ।
ਨਹੀਂ, ਮੈਂ ਕਿਹਾ ਪੈਸੇ ਪਰ ਮੈਂ ਕਿਹਾ ਸਾਡੇ ਘਰੇ ਹੈ ਨਹੀਂ ਕੋਈ, ਮੈਂ ਤਾਂ ਭਰਾਵਾ ਆਪ ਅਨਪੜ੍ਹ, ਮੈਨੂੰ ਗੂਗਲ ਪੇ ਚਲਾਉਣਾ ਨਹੀਂ ਆਉਂਦਾ।
ਹਾਂ ਆ ਉਹਨੂੰ ਕਹਦਾ ਤੂੰ ਵੀ ਮੈਂ ਅਨਪੜ੍ਹ ਆ।
ਤੇ ਮੈਂ ਕਿਹਾ ਮੈਂ ਉਹ ਆ,
ਤਾਈਓ ਸਕੀਮ ਲਾ ਕੇ ਫਿਰ ਉਹਨੇ ਹਜ਼ਾਰ ਰੁਪਏ ਜਦੋਂ ਕੱਢ ਲਿਆ ਸੀ।
ਚਲੋ ਜੀ।
ਮੈਂ ਕਿਹਾ ਵੀ ਮੈਂ ਪਾ ਨਹੀਂ ਸਕਦੀ ਗੂਗਲ ਪੇ, ਮੈਨੂੰ ਚਲਾਉਣਾ ਨਹੀਂ ਆਉਂਦਾ।
ਪਹਿਲਾਂ ਮੈਂ ਕੈਂਸਲ ਵੀ ਕਰਦਾ ਸੀ, ਮੈਂ ਕਿਹਾ ਕੱਢ ਲੈਣੇ ਨੇ ਪੈਸੇ।
ਹਾਂ
ਨਹੀਂ ਕਹਿੰਦੀ, ਕਹਿੰਦੀ ਪਾ ਤੂੰ, ਉਹ ਕਿ ਸਾਢੇ ਚਾਰ ਰੁਪਏ ਬਾਅਦ ਚ ਪਾ ਦਾਂਗੇ ਇਹਨਾਂ ਨੂੰ।
ਲਾਲਚ ਬੁਰੀ ਬਲਾ ਹੈ। ਤੂੰ ਵੀ ਨਾਲ ਹੀ ਸੀ।
ਨਹੀਂ, ਮੈਂ ਤਾਂ ਨਹੀਂ ਨਾਲ ਸੀ।
ਹਾਂ
ਨਹੀਂ ਮੰਮੀ ਕੀ ਦੋ ਕਰਦੇ ਦੋ ਲੈ ਕੇ ਦੋ ਲੈ ਲਾ।
ਲੈ ਇਹ ਕਹਿੰਦੀ ਜਦੋਂ ਮੈਂ ਇਹ ਕਹਿੰਦੀ ਪੰਦਰਾਂ ਸੌ ਚ ਲੈ ਕੇ, ਮੈਂ ਚੱਲ ਦੋ ਮੰਗਾ ਲਾ।
ਆਹੋ, ਫਿਰ ਇਹਦਾ ਛੇ ਸੌ ਦੇ ਹਿਸਾਬ ਨਾਲ ਦੋ ਸੂਟ ਬਣਦੇ ਸੀ ਤੁਹਾਡੇ, ਤਾਂ ਵੀ ਤੁਹਾਡਾ ਤਿੰਨ ਸੌ ਰੁਪਏ ਬਚਦਾ ਸੀਗਾ।
ਹਾਂ, ਮੈਂ ਤਾਂ ਮੈਂ
ਉਹ ਚੱਲ ਡਿਲੀਵਰੀ ਦਾ
ਮੈਂ ਆਖਿਆ ਬਈ ਮੈਂ ਜਦੋਂ ਲੈ ਕੇ ਆਉਣਗੇ ਉਹ ਪੈਸੇ ਉਦੋਂ ਦੇਈਦੇ ਹੁੰਦੇ ਆ, ਜਦੋਂ ਲੈ ਕੇ ਆਉਂਦੇ ਆ।
ਹਾਂ ਹਾਂ
ਹੁਣ ਇਹਨੇ ਸਾਬਣ ਮੰਗਾਇਆ ਸੀ, ਦੇਖ ਲੈ, ਸਾਬਣ ਉਹਨੂੰ ਦੇ ਗਏ
ਨਹੀਂ, ਆਪਾਂ ਮੀਸ਼ੋ ਤਾਂ ਉਹ ਤਾਂ ਜਦੇ ਆ, ਮੀਸ਼ੋ ਵਾਲਾ ਤਾਂ ਵਧੀਆ।
ਮੀਸ਼ੋ ਐਪ ਆ ਫਿਰ ਉਹ ਪਰਸਨਲ ਐਪ ਆ।
ਆਹੋ, ਮੈਂ ਮੰਗਾ ਕੇ ਦਿੱਤਾ ਤਾਂ ਸੀ ਅੱਗੇ ਐਵੇਂ।
ਹਾਂ ਮੀਸ਼ੋ ਵਾਲੀ ਹੋਰ ਗੱਲ ਆ। ਚਲੋ ਕਰਾਂ ਹੁਣ ਭਾਂਡੇ ਲਿਆ ਕੇ ਆਈਏ, ਭਾਂਡੇ ਭਾਂਡੇ ਲਾਈਏ।
ਮੀਸ਼ੋ
ਹੁਣ ਰੈਕੋਟ ਅੱਡੇ ਜਾਣਾ,
ਨਾ ਆਏ ਜਾਣਾ ਉਹ ਭਾਂਡਿਆਂ ਵਾਲੇ ਮਹਿੰਗੇ ਕੇ
ਮਹਿੰਗਾ
ਉਹ ਕਿੱਥੇ ਹੁਣ ਮਹਿੰਗੇ
ਇੱਧਰ
ਕਿਹੜਾ ਵਾ?
ਕੇ?
ਆ। ਜਦੋਂ ਐ ਕਮਲ ਦੇ ਫੁੱਲ ਤੋਂ ਐ ਮੁੜ ਕੇ ਜਾਂਦੇ ਨੀ ਬਾਜ਼ਾਰ ਨੂੰ,
ਆਹ ਤਾਂ ਕਹਿੰਦੀ ਰੈਕੋਟ ਅੱਡੇ ਜਾਣਾ, ਭੈਣੇ ਕਹਿੰਦੀ ਮਹਿੰਗਾ
ਉਹ ਮਹਿੰਗੇ ਕਿ ਕਿਹੜਾ ਤੇਰਾ ਮਹਿੰਗਾ?
ਮਹਿੰਗਾ ਆ ਜਾ।
ਸਸਤਾ ਕਿਹੜਾ,
ਨਹੀਂ ਮੰਮੀ, ਆਪਾਂ ਉਰਲੇ ਜਾਣਾ ਪੂਰੇ ਮੋੜ
ਜਿੱਥੋਂ ਅੱਗੇ ਲੈ ਕੇ ਗਏ ਸੀ ਉੱਥੋਂ ਹੀ ਚੱਕ ਲਾ।
ਅੱਛਾ, ਉੱਥੇ ਜਾਣਾ।
ਆ ਉਹਦੇ ਚੱਲਣਾ।
ਇੱਕ ਹੀ ਲੈਣੀ ਆ ਚੀਜ਼ ਬਸ ਬਸ, ਹੋਰ ਨਾ ਉੱਥੇ ਮੈਂ ਇੱਕ ਚੀਜ਼ ਲੈ ਕੇ ਦੇਣੀ ਆ।
ਹਾਂ, ਇੱਕੋ ਹੀ ਲੈਣੀ ਹੈ, ਇੱਕੋ ਹੀ ਲੈਣੀ ਪੁੱਤ, ਆਪਣੇ ਬਹੁਤ ਆ ਸਮਾਨ, ਬਹੁਤ ਪਿਆ ਮੇਰਾ ਬਣਾਇਆ, ਬਹੁਤ ਪਿਆ, ਮੁੱਕਣਾ ਨਹੀਂ ਥੋਥੋਂ, ਜ਼ਿੰਦਗੀ ਭਰ ਨਹੀਂ ਮੁੱਕਣਾ।
ਹਾਂ ਵਾਹ ਬਸ ਠੀਕ।
ਆਹ ਤੇ ਲਿਆਂਦੇ।
ਮੈਂ ਓ ਜਾ ਹੈਗਾ ਸਾਰਾ ਕੁਝ ਲੈ ਲਓ ਇਹਨੂੰ, ਫਰਾਈ ਮੀਨ ਤਵੇ ਹੈਗੇ ਆ।
ਮਾਂ ਦਾ ਗੁਣ ਤਵਾ ਵੀ ਹੈਗਾ ਆਪਣੇ।
ਕੋਈ ਗੱਲ ਨਹੀਂ, ਹੈਗੇ ਆ ਸਾਡੇ ਸਾਰੇ ਫਰਾਈ ਬੀਨ।
ਉਹ ਨਵਾਂ ਲਿਆਂਦਾ ਸੀ ਆਪਾਂ ਫਰਾਈ ਬੀਨ ਚ, ਉਹ ਫੇਰ ਹੋ ਗਿਆ।
ਉਹਦਾ ਧੋਲੀ ਆ ਕੇ ਮਾਂਜ ਲਿਆ ਕਰੀ ਉਹਨੂੰ।
ਜਿੰਨਾ ਤੁਹਾਡੀ ਮਾਂ ਦਾ ਸਮਾਨ ਬਣਾਇਆ ਉਹਨਾਂ ਤਾਂ ਕਿਸੇ ਦਾ ਬਣਾਇਆ ਵੀ ਨਹੀਂ।
ਸੱਚੀ
ਫਰਾਈ ਬੀਨ ਚ ਕੋਈ ਨਾ ਦੇਖ ਲਾਂਗੇ ਆਪਾਂ।
ਹਾਂ,
ਦੇਖ ਲਾਂਗੇ। ਨਹੀਂ ਮੇਰੀ ਤਾਂ ਬਈ ਇੱਕ ਡੀਲ ਹੋਈ ਆ ਤੁਹਾਡੇ ਨਾਲ ਢੋਲੀ ਦੀ,
ਹੈ
ਢੋਲੂਏ ਲੈ ਦੇ ਬਸ, ਮੈਂ ਆਪੇ ਕੱਪੜਾ ਤੇ ਉਹਨੇ ਦਿੱਤਾ ਬਾਜ।
ਬਸ ਫਰਾਈ ਫਰੂਈ ਬੀਨੇ ਤੁਸੀਂ ਆਪ ਦੇਖੋ। ਕਿਹਦੇ ਜਾਣਾ?
ਉਹਦੇ ਬਿੱਟਾ ਵਾ ਨਾ, ਉਹਨੇ ਬਿੱਟੇ ਵੱਜਦਾ ਕਿ ਨਹੀਂ ਬਿੱਟੇ ਵੱਜਦਾ।
ਬੱਟੇ ਦੇ ਉਹ ਦੱਸ ਦੇ ਮੈਨੂੰ ਕਿੱਥੇ, ਮੈਂ ਤਾਂ ਉੱਥੇ ਹੀ ਬ੍ਰੇਕ ਲਾ ਦੇਣੇ।
ਮੈਂ ਇੱਥੇ ਚੱਲ ਆਪਾਂ ਗਏ ਤੇ
ਹੈਪੀ, ਮੈਂ ਗਸ਼ਹਿਰੇ ਵੀ ਲੈਣੇ ਆ ਦੋ।
ਚਲੋ ਜੀ।
ਉਹ ਸੋਚਣ ਦੀ
ਮੰਮੀ ਦੇ ਤਾਂ ਅੱਖਾਂ ਦੇ ਖੋਪੇ ਲਾ ਕੇ ਲਿਆਵੇ, ਜਿੱਥੇ ਲੈ ਕੇ ਜਾਣਾ ਉੱਥੇ ਹੀ ਰੋਕੇ ਵਾ ਸਿੱਧੀ।
ਨਹੀਂ ਹਾਂ, ਲੈਣ ਵਾਲੇ ਆ, ਲੈਣ ਵਾਲੇ ਮੰਮੀ ਨੂੰ।
ਗਸ਼ਹਿਰੇ ਲੈਣੇ ਆ।
ਕੰਨਾਂ ਦੇ ਜਾਣਾ ਆ ਗਈਆਂ ਭਾਂਡੇ ਵਾਲੀਆਂ ਅੱਧੀਆਂ ਦਾ ਇਹਨਾਂ ਦੀ ਆ।
ਰੁਕ ਜਾ ਰੁਕ ਜਾ ਰੁਕ ਜਾ। ਨਹੀਂ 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 ਨਹੀਂ,
ਹਾਂ
ਨਾ,
ਹਾਂ ਹਾਂ,
ਗਾਂ ਕਿੱਥੇ ਆ
ਆ ਦੇ ਆ ਜਿਹੜੀ ਉਹ ਭਾਂਡੇ ਵਾਲੀ ਹੁਣ ਆਊਗੀ ਨਾ। ਇਹ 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 ਰੁਕੀ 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 ਰੁਕੀ
ਇਹ ਆ ਦੇਖ।
ਇਹਨਾਂ ਦੇ?
ਰੁਕੀ ਰੁਕੀ ਰੁਕੀ, ਆਪਾਂ ਲੰਘ ਤਾਂ ਨਹੀਂ ਆਏ?
ਲਾ ਇਹਨੂੰ ਵੀ ਨਹੀਂ ਪਤਾ ਵੀ ਜਾਣਾ ਕੰਨਾਂ ਦੇ ਆ ਭੈਣੇ ਨੂੰ।
ਗਾਹ ਨੂੰ ਕਰੀ ਮੈਂ ਰੁਕ ਜਾ ਭਰਾਵਾ, ਰੁਕ ਜਾ ਭਰਾਵਾ।
ਹਾਂ ਇਹਨਾਂ ਦੇ ਜਾਣਾ।
ਹਾਂ ਹੀ ਆ।
ਚਲੋ ਕਰਾਂ ਉਤਰੋ ਫਿਰ ਬਈ। ਚਲੋ ਚਲੋ ਲੈ ਚਲੋ ਲੈ ਚਲੋ ਵੀ ਭਾਂਡੇ ਲੈ ਚਲੋ। ਓਏ
ਬਾਹਲੀ ਜ਼ਿਆਦਾ ਗਰਮੀ ਆ ਸ਼ਾਇਦ, ਮੀਂਹ ਨੂੰ ਪਵਾ ਲਓ ਕੁਛ।
ਕੀ ਹਾਲ ਆ ਵੀਰੇ? ਕਹਿਵਾ ਸੇ ਤਾਂ ਹੋਰ ਜੀ ਠੀਕ ਹੋ?
ਬਾਹਲੀ ਜ਼ਿਆਦਾ ਗਰਮੀ ਵੀਰੇ।
ਪਿੰਡਾਂ ਚ
ਗਰਮੀ ਹੈ ਹੀ ਨਹੀਂ, ਠੰਡ ਪੈਂਦੀ ਆ ਬਹੁਤ।
ਉਹ ਲਿਆਓ ਦਿਖਾਇਓ।
ਦਿਖਾਇਓ ਵੀਰੇ ਫਿਰ ਕਰਾਂ।
ਹਾਂ,
ਹਾਂ ਹਾਂ ਆਹ ਲੈਣੀ ਹੈ।
ਇਹ ਵੀਹ ਲੀਟਰ ਵਾਲੀ ਆ। ਹਾਂ, ਵੱਡੀ ਦੋ ਥੋੜੀ ਜਿਹੀ।
ਪੈ ਤਾਂ ਵੀ ਜਾਂਦਾ ਵਾ।
ਨਹੀਂ, ਵੱਡੀ ਦੋ
ਮੈਂ ਤਾਂ ਕਹਿਣਾ ਬਹੁਤ ਆ, ਬਹੁਤ ਆ ਯਾਰ, ਬਾਹਲੀ ਵੱਡੀ ਵੀ ਫਿਰ ਉਹਨੇ ਉਹਨਾਂ ਥਾਂ ਘੇਰਨਾ ਤੁਹਾਡਾ।
ਹੈ। ਨਹੀਂ ਕੋਈ ਨਾ, ਥੱਲੇ ਹੀ ਰੱਖਣੀ ਆ ਆਪਾਂ ਚੱਲਦੇ।
ਐ ਤਾਂ ਨੂੰ ਆਂਦੀ ਆ ਵੀ ਇਹ ਲੰਮੀ
ਲੰਮੀ ਵੀਰੇ ਥੋੜੀ ਏਡੀ ਸਾਰੀ ਦਿਖਾ ਦੋ, ਵੱਡੀ ਥੋੜੀ।
ਨਹੀਂ ਤੁਸੀਂ ਢੱਕਣ ਵਾਲੀ ਕਹਿੰਦੇ ਹੋ ਜਿਵੇਂ ਆਪਣੇ ਘਰੇ ਆ ਵੀ ਢੱਕਣ ਖੁੱਲੇ ਉਹ ਡਰਮੀ?
ਛੋਟੇ ਕੱਢਦੇ ਵਾਲੀ ਮੋਟਰ। ਹਾਂ,
ਜਿਵੇਂ ਨਹੀਂ ਨਹੀਂ
ਨਹੀਂ ਨਹੀਂ, ਇਸ ਤਰ੍ਹਾਂ ਦੀ ਹੁੰਦੀ
ਹਾਂ
ਆਈ ਹੁੰਦੀ ਆ, ਜਿਵੇਂ
ਆ ਇਹ,
ਅੱਛਾ ਸਹਿਜ
ਸਾਡੀ ਆ ਮੇਰੇ ਨਾ ਵੱਡੀ,
ਲੰਮੀ ਹੋਵੇ ਥੋੜੀ ਜੀ।
ਸਾਡੀ ਵੱਡੀ ਆ, ਮੇਰੇ ਆਪਣੀ ਹੈਗੀ।
ਕਿਉਂ ਆਏ ਆ, ਵੀਹ ਕਿਲੋ ਆਟਾ ਖੁੱਲਾ ਪੈ ਜੇ ਉਹਦੇ ਚ।
ਫਿਰ ਇੰਨ ਹੈ ਵੀ ਇੰਨੇ ਉਹ ਹੈ।
ਖੁੱਲਾ ਕਿਵੇਂ? ਇਹ ਚ ਵੀ ਖੁੱਲਾ ਹੀ ਪੈਣਾ, ਇਹ ਕਿਤੇ ਪੈੜਕਾ ਚ ਰੱਖਣਾ ਤੂੰ।
ਹਾਂ, ਆਈ ਆ ਫਿਰ।
ਇੱਕੋ ਜਿਹੀਆਂ ਆ, ਚੌੜੀ ਵਾਧਾ ਉਹ ਲੰਬੀ ਵਾਧਾ।
ਅੱਛਾ, ਇਹਦੀ ਜ਼ਿਆਦਾ
ਚਲੋ ਫਰਾਈ ਫਰੂਈ ਮੈਨ ਕੋਈ ਨਹੀਂ, ਹੁਣ ਗੱਲ ਇਹਦੀ ਹੋਈ ਸੀ ਢੋਲੀ ਦੀ ਤੁਹਾਡੇ ਨਾਲ।
ਤੇ ਉੱਤੇ ਜਿਹੜਾ ਆਪਦਾ ਮਾਲ ਲੈ ਕੇ ਆਏ ਉਹਦਾ ਤਾਂ ਲੈਣਾ ਹੈ, ਤੂੰ ਆਪਦੇ ਢੋਲੀ ਦੇ ਪੈਸੇ ਦੇਈ ਜਾ।
ਬਸ ਠੀਕ ਆ, ਚਲੋ
ਅਸੀਂ ਜਿਹੜਾ ਮਾਲ ਲਿਆ ਅਸੀਂ ਤਾਂ ਆਪਦਾ ਲੈਣਾ।
ਚੱਲ ਲਓ ਫਿਰ, ਤੁਸੀਂ ਕੀ ਲੈਣਾ? ਆ ਆ ਦੇ ਦੇ ਬਾਈ ਤਾਰਾਂ ਜੀਆਂ।
ਆ ਤਾਰਾਂ ਜਿਹੀਆਂ ਖੁੱਲੀਆਂ ਹੀ ਨਹੀਂ ਹੈਗੀਆਂ, ਕਾਈ ਹੁੰਦੀ ਹੈ
ਆਈ ਹੁੰਦਾ ਇਹ।
ਆਪ ਬਣਾ ਦੇ ਉੱਥੇ।
ਹੂੰ ਆਹੋ ਲੱਸੀ ਲੁੱਸੀ ਬਣਾਉਣ ਨੂੰ ਆ ਤਾਂ
ਜਿਵੇਂ ਦਹੀਂ ਘੋਟਦੇ ਆਪਾਂ।
ਆ ਉਹਦੇ ਵਿੱਚ ਰੱਖ
ਨਹੀਂ ਨਹੀਂ ਨਹੀਂ।
ਬਸ ਛੱਟ ਲਓ
ਕਿੰਨੇ ਆ ਉਹ ਕਿੰਨੇ?
ਬਸ, ਹੋਰ ਤਾਂ ਨਹੀਂ ਕੁਛ ਲੈਣਾ?
ਹੋਰ ਕੀ ਲੈਣਾ ਮੰਮੀ?
ਬਸ ਹੋਰ ਤਾਂ ਆਪਾਂ ਕੁਛ ਨਹੀਂ
ਇਹਦਾ ਫਿਰ ਤੁਸੀਂ ਮੈਨੂੰ ਦੱਸ ਦੇਣਾ ਤੁਸੀਂ ਕੀ ਕਰਨਾ ਹੁੰਦਾ, ਤੁਸੀਂ ਸ਼ਹਿਰ ਆਉਣ ਦਾ ਬਹਾਨਾ ਹੀ ਭਾਲਦੀਆਂ ਰਹਿੰਦੀਆਂ। ਕੀ ਹੁੰਦਾ ਇਹਨਾਂ ਨਾਲ? ਭਾਂਡੇ ਨਿਖਰਦੇ?
ਇਹ ਨਾ ਇਹ ਹਾਂ ਭਾਂਡੇ
ਭਾਂਡੇ ਦਾ ਜ਼ੋਰ ਨਾਲ ਹੀ ਨਿਖਰਨਾ, ਜਿੰਨਾ ਜ਼ੋਰ ਲਾ ਕੇ ਮਾਂਜੋਗੀਆਂ। ਚਲੋ ਇਹਦੇ ਦੋ ਪੈਸੇ ਵੀ ਤੁਸੀਂ ਢੋਲੀ ਦੇ ਆਪਾਂ ਦੇਤੇ ਆ ਜਿਹੜੀ ਤੁਹਾਡੇ ਨਾਲ।
ਇਹ ਢੋਲੀ ਦੇ ਸਾਰੇ ਨੇ ਤੇ ਪੂਰੇ ਦੇ
ਨਹੀਂ ਨਹੀਂ ਪੂਰੇ ਦਿੱਤੇ ਆ ਨਾ ਬਾਈ ਢੋਲੀ ਦੇ, ਮੈਂ ਪੂਰੇ ਦਿੱਤੇ ਆ, ਪੁੱਛ ਲੈ ਬਾਈ ਨੂੰ।
ਸਾਡੇ
ਬੀਬੀ ਕਹਿੰਦੇ ਮੇਰੇ ਪੁਰਾਣੇ ਭਾਂਡੇ ਵਿੱਚ ਕੱਢੇ ਆ ਨਾ।
ਨਹੀਂ ਪੁਰਾਣੇ ਭਾਂਡਿਆਂ ਦੀ ਨਹੀਂ ਗੱਲ ਸੀ ਆਪਣੀ ਕੋਈ। ਪੈਸੇ ਦੋ, ਪੈਸੇ ਇਹਦੇ ਪੈਸੇ ਜਾਲੀਆਂ ਦੇ ਦੋ।
ਇਹ ਕਿੰਨੇ ਕਿੰਨੇ ਦੀ ਇੱਕ?
ਇਹ ਸਾਰੇ ਚਾਰ ਸੌ ਨੱਬੇ ਹੋ ਗਏ।
ਪੰਜ ਸੌ ਰੁਪਈਆ ਦੇ ਦੇ ਬਾਈ ਨੂੰ, ਕੱਢ ਲਾ ਕਰਾਂ ਗਾਂਧੀ ਵਾਲਾ, ਹੋਰ ਲੈ ਲੈ ਜਾ। ਇਹਦਾ ਇਹਦਾ ਖਰਚੇ ਦਾ ਘਰ ਆ, ਇਹਨੂੰ ਨਾ ਨਾਲ ਲੈ ਕੇ ਤੁਰਿਆ ਕਰ।
ਇਹਨੂੰ ਅੱਜ ਢੋਲੀ 'ਚ ਰੱਖ ਦੇ।
ਕਹਿੰਦੀ ਹੈਪੀ ਨਾ ਜਾਣਾ ਤੈਨੂੰ ਹੁਣ ਅੱਜ ਪਤਾ ਲੱਗੂ ਹੈਪੀ ਨਾ ਜਾਣਾ।
ਕੱਚ ਦੇ ਗਲਾਸ ਤਾਂ ਛੋਟੇ ਲੈਣੇ?
ਨਹੀਂ ਨਹੀਂ ਸਾਰਾ ਕੁਝ ਹੈਗਾ, ਚੱਲ ਗੱਡੀ 'ਚ ਬਹਿ ਸਟਾਰਟ ਆ।
ਚਲੋ ਜੇ ਲੈਣੇ ਤਾਂ ਛੋਟੇ ਲੈ ਲਓ, ਉਹ ਬਾਹਲੇ ਵੱਡੇ ਆਪਣੇ।
ਨਹੀਂ ਨਹੀਂ ਕੋਈ ਗੱਲ ਨਹੀਂ,
ਬਸ ਕੱਚ ਦੇ ਗਲਾਸ ਛੋਟੇ ਦੇ।
ਪੀਜੇ ਨਾਲਿਆਂ ਦੇ ਆਏ ਆ। ਓਏ ਜਿਹੜੇ ਜਿਹੜੇ ਏਡੇ ਗਲਾਸ ਘਰੇ ਪਏ ਆ।
ਹਾਂ, ਕੀ ਪੈਣਾ ਜੀ ਤੁਹਾਡਾ?
ਉਹ ਬਾਹਲੇ ਵੱਡੇ ਜੀ, ਬਾਹਲੇ ਵੱਡੇ ਜਾਂਦੇ ਆ।
ਬਸ ਠੀਕ ਆ, ਲਈ ਚੱਲੋ ਲਈ ਲਈ ਚੱਲੋ ਲਈ ਚੱਲੋ।
ਠੰਡਾ ਨਹੀਂ।
ਹੋਰ ਕੁਛ ਰਹਿ ਗਿਆ? ਉਹ ਤਵੇ ਤੋਵੇ ਤਾਂ ਨਹੀਂ ਲੈਣੇ?
ਤਵਾ ਤਾਂ ਹਜੇ ਹੈਗਾ ਵਾ।
ਬੜਾ ਖਰਚੇ ਦਾ ਘਰ ਆ ਉਹ ਯਾਰ।
ਉਹ ਤਾਂ ਉਹਨਾਂ ਦੇ ਸਾਰੇ ਬਹੁਤ
ਹਾਂ ਹਾਂ ਕਰੀ ਲਾਈ ਜਦੋਂ ਪੈਸੇ ਲੈ ਕੇ ਆਈ ਹੋਏਗੀ ਚੱਕ ਕੇ ਘਰੋਂ, ਮੈਨੂੰ ਲੱਗ ਗਿਆ ਪਤਾ।
ਤੋਂ ਡੈਡੀ ਨੇ ਦੇ ਕੇ ਤੋਰਿਆ ਵਾ।
ਫਿਰ ਮੇਰੇ ਐਵੇਂ ਹੀ ਲਵਾ ਤੇ ਉਹ ਵੀ ਮੈਂ ਮੈਨੂੰ ਮੁੜੋ ਮੇਰੇ ਪੈਸੇ।
ਬੈਂਚ ਲਿਆ ਇੱਕ ਉੱਪਰ ਪਿਆ ਸੀ।
ਨਹੀਂ ਜਿਹੜੇ ਘਰੇ ਆਪਣੇ ਦੋ, ਹਾਂ ਸਾਰਾ ਕੁਝ ਹੈਗਾ ਹੈਗਾ ਹੈਗਾ।
ਕੱਪੀਆਂ ਆਪਣੇ ਹੈਗੇ, ਕੱਪ ਚਾਹ ਵਾਲੇ ਤਾਂ ਹੈਗੇ ਨਾ? ਹੈ
ਜਿਹੜੇ ਤਿੰਨ ਜੋੜੇ ਘਰੇ ਪਏ ਆ ਉਹ ਕਿੱਥੇ ਲੈ ਕੇ ਜਾਣੇ ਆ?
ਕੋਈ ਨਾ, ਇਹ ਛੋਟਾ ਸਾਈਜ਼ ਠੀਕ ਰਹਿੰਦਾ ਇਹਦੀ ਤਾਂ। ਉਹ ਬਾਹਲੇ ਵੱਡੇ ਵੱਡੇ ਏਡੇ ਏਡੇ ਗਲਾਸ ਆ।
ਫਿਰ ਕਿਉਂ ਲੈ ਕੇ ਗਏ ਸੀ ਉਦੋਂ?
ਹਾਂ
ਉਹ ਅਸੀਂ ਲੈ ਕੇ ਗਏ ਸੀ ਉਹ ਵੀ ਸਾਈਜ਼। ਹਾਂ
ਤੇ ਫੇਰ ਉਹ ਕਦੋਂ ਵੱਡੇ ਲੈ ਕੇ ਗਈ ਸੀ?
ਕੋਈ ਨਾ, ਉਹ ਚ ਵੀ ਪਾਣੀ ਪੂਣੀ ਪੈ, ਉਹ ਚ ਰੋਟੀ ਰੂਟੀ ਨੂੰ ਪਾਣੀ ਰੱਖਿਆ ਜਾਂਦਾ।
ਅੱਛਾ ਠੀਕ ਆ, ਜਿਹੜੇ ਸਟੀਲ ਦੇ ਇੰਨੇ ਪਏ ਆ ਉਹਨਾਂ 'ਚ ਕੀ ਰੱਖਣਾ?
ਇਹ ਜਿਵੇਂ ਜੂਸ ਜਾਂ ਸਾਈਜ਼ ਪੈ ਜਾਂਦਾ।
ਦੋ ਲੈਣੇ ਆ?
ਹਾਂ ਬਾਰਾਂ
ਆ ਜਾ ਆਪਾਂ ਗੱਡੀ 'ਚ ਬਹਿੰਦੇ ਆ, ਪੈਸੇ ਹੈਗੇ ਇਹਨਾਂ ਕੋਲੇ ਅੱਜ।
ਕੜਾਹ
ਨਹੀਂ ਨਹੀਂ ਮੇਰੇ ਕੋਲੇ ਨਹੀਂ ਹੈਗੇ ਕੁਛ, ਗਲਾਸਾਂ ਦੀ ਆਪਣੀ ਕੋਈ ਗੱਲ ਨਹੀਂ, ਆਪਣੀ ਗੱਲ ਸੀ ਢੋਲੀ ਦੀ।
ਹਜ਼ਾਰ।
ਪੰਜ ਸੌ ਸੱਤ ਦੇ ਦੇ, ਪੰਜ ਸੌ ਦੇ ਦੇ,
ਮੂੰਹ ਉੱਡ ਗਿਆ ਉਹਦਾ ਤਾਂ।
ਹੋਰ
ਚਲੋ ਦੋ ਦੋ ਪੈਸੇ ਦੋ, ਕੱਢੋ ਪੈਸੇ।
ਪੰਜ ਸੌ ਦੇ ਦੇ।
ਇਹਨੂੰ ਕਹਿ ਗੱਡੀ 'ਚ ਬਹਿ ਜਾ, ਇਹਨੇ ਆਸਾ ਪਾਸਾ ਦੇਖਦੀ ਨੇ ਹੋਰ ਹੱਥ ਮਾਰ ਦੇਣਾ ਕੋਈ ਪੱਲਾ ਵੀ ਆਹ ਵੀ ਲੈ ਜਾਈਏ।
ਦੋ ਸੌ ਸੱਤਰ ਕਰਨ ਲੈਣਾ ਤਾਂ ਲੈ ਲੈ।
ਚੱਕ
ਨਹੀਂ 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 ਹੈਗਾ।
ਦੁੱਧ ਤੱਤਾ ਕਰਨ ਨੂੰ।
ਫਰਿੱਜ 'ਚ ਰੱਖਣ ਵਾਸਤੇ ਜਿਵੇਂ ਡੋਂਗਾ ਸਾਰਾ ਰੱਖ ਦੇ ਮੰਮੀ ਐ ਕਰਕੇ ਪਾ ਦੇ।
ਐਂ ਕਰ, ਇੱਕ ਵਾਟਰ ਕੂਲਰ ਵੀ ਲੈ ਲਾ ਹੁਣ, ਉਹ ਬਾਹਰ ਤਾਂ ਮਿਸਤਰੀਆਂ ਨੂੰ ਦਿੱਤਾ ਵਾ, ਤਾਂ ਟੂਟੀ ਖਰਾਬ ਕਰਤੀ ਉਹਨਾਂ ਨੇ ਉਹਦੀ।
ਹਾਂ ਉਹੀ ਟੂਟੀ ਖਰਾਬ ਕਰਤੀ।
ਔਰ
ਦੇਖਿਆ।
ਚਲੋ ਵੀ ਚੱਲ ਗਏ। ਆ ਜਾ, ਉੱਠਿਆ, ਇਹਨੇ ਹੋਰ ਲਵਾ ਦੇਣੇ ਆ ਤੇਰੇ ਚਾਰ। ਆ ਜਾ ਆ ਜਾ, ਭੱਜਿਆ। ਓਕੇ ਬਾਈ, ਆ ਜਾਓ ਆ ਜਾਓ, ਬੈਠੋ ਕਰਾਂ। ਚੱਲ ਕੱਪੜਿਆਂ ਵਾਲਿਆਂ ਦੇ ਕਿਹੜੇ ਤੇ ਜਾਣਾ ਯਾਰ?
ਹੁਣ ਆਪਾਂ
ਮੰਜਿਆਂ ਦੇ ਕੱਪੜੇ ਨਹੀਂ ਲਿਆਉਣੇਗੇ ਜਿਹੜਾ ਉਹ ਸੜੇ ਪਏ ਆ, ਬਾਹਰ ਸੁੱਟੇ ਆ ਮੰਜੇ।
ਉਧਰ ਮੰਜੇ
ਉਹ ਨਾਲੇ ਤਾਂ ਮੈਨੂੰ ਤੂੰ ਕਹਿੰਦੀ ਕਦੇ ਭਾਂਡੇ ਲੈ ਕੇ ਆਉਣੇ ਆ।
ਹਮ, ਭਾਂਡੇ ਵੀ ਲੈ ਲੈ।
ਹੈਪੀ ਦਾ ਹੋਰ ਆ ਜਾ। ਹੁਣ ਪੈਸੇ ਜੇ ਕੱਢਣ ਲੱਗੀ ਬੜਾ ਐ ਮੂੰਹ ਜਿਹਾ ਇਕੱਠਾ ਕਰ ਲੈਂਦੀ ਸੀ ਉਹਦੀ।
ਫਿਰ
ਫਿਰ ਐਵੇਂ ਹੀ ਹੁੰਦਾ ਮਾਵਾਂ ਨੂੰ ਤਾਂ।
ਐਵੇਂ ਹੀ ਹੁੰਦਾ ਮਾਵਾਂ ਨੂੰ ਥੋੜਾ ਹਟਦੀ ਨਹੀਂ। ਗਲਾਸ ਇੰਨੇ ਤੁਹਾਡੇ ਪਏ ਐ, ਐਵੇਂ ਹੀ ਗਲਾਸ ਦਬਾਤੇ।
ਕੋਈ ਨਾ ਮੰਮੀ, ਗਲਾਸ ਵਧੀਆ ਵਾ।
ਉਹ ਵੱਡੇ ਗਲਾਸ ਆ ਫਿਰ ਬੋਤਲ ਇੱਕ।
ਚੱਲ ਠੀਕ ਆ, ਠੀਕ ਆ ਜੀ। ਆਪਾਂ ਆਪਾਂ ਨੂੰ ਕੀ, ਆਪਾਂ ਕਿਹੜਾ ਦਿੱਤੇ? ਹੋਰ ਲੈ ਆਓ, ਕਹ ਰਹਿ ਗਿਆ।
ਇੱਕ ਕੋਕ ਦੀ ਬੋਤਲ ਤਿੰਨਾਂ ਗਲਾਸਾਂ 'ਚ ਪੈਂਦੀ ਆ।
ਹਾਂ,
ਕੋਈ ਗੱਲ ਨਹੀਂ, ਕੋ ਹੋਰ ਲੈਣ ਵਾਲਾ ਤਾਂ ਦੱਸ ਦੋ, ਮੈਂ ਲੈ ਦਿੰਦਾ ਹੋਰ।
ਨਾ, ਹੁਣ ਨਹੀਂ ਲੈਣਾ।
ਹੋਰ ਸੁਮਨ ਨੂੰ ਨਾਲ ਲੈ ਕੇ ਆਵਾਂਗੇ ਹੁਣ।
ਨਹੀਂ ਨਹੀਂ, ਉਹਨੂੰ ਕੀ ਆ, ਤਾਂ ਸਾਰਾ ਤਾਂ ਸਮਾਨ ਬਣਿਆ ਮੈਂ ਆਪਣੇ।
ਹਾਂ।
ਉਹਨੂੰ ਨਾਲ ਲੈ ਕੇ ਆਵਾਂਗੇ ਜਿਹੜੀ ਚੀਜ਼ ਰਹਿੰਦੀ ਆ ਬਸ।
ਨਹੀਂ, ਉਹਨੂੰ ਨਹੀਂ ਲੈ ਕੇ ਆਉਣਾ, ਉਹਦਾ ਕੀ ਆ, ਉਹਦਾ ਤੇਥੋਂ ਵੀ ਉੱਤੇ ਦੀ ਆ। ਉਹ ਤਾਂ ਤੁਹਾਡੇ ਨਾਲ ਆਉਣਾ ਪਿਆ ਕਰਨਾ, ਫੇਰ ਤੁਸੀਂ ਟਾਈਮ ਨਾਲ ਘਰੇ ਵੜਿਆ ਕਰਨਾ।
ਹਮ,
ਕੱਲ ਕਹਿੰਦਾ ਤੁਸੀਂ ਊਂ ਵਿਹਲਾ ਕਰ ਦੋਗੇ ਸਾਰਾ ਕੁਝ।
ਸੱਚੀ ਗੱਲ ਹੈ, ਇਹ ਨਹੀਂ ਝੂਠ।
ਹਾਂ, ਉਹ ਹੁਣ ਕਿਹਦੇ ਜਾਣਾ?
ਮੁੰਡੇ ਵਾਲਾ ਵਧੀਆ।
ਉਹ ਉਧਰ ਛਾਬੜੇ ਵਾਲਿਆਂ ਦੇ ਉਧਰ।
ਹੁਣ ਆਪਾਂ ਜਾਣਾ ਵਾ ਜਿਹੜਾ ਛਾਬੜੇ ਸਾਹਮਣੇ ਦੁਕਾਨ ਹੈ ਥੋਕ ਰੇਟ ਵਾਲਾ ਇਹ ਕੱਪੜਿਆਂ ਦੇ ਬਸ।
ਬਸ ਉਹੀ ਲੈਣਾ ਨਾ, ਹੋਰ ਹੋਰ ਤਾਂ
ਹਾਂ,
ਹਾਂ, ਹੋਰ ਨਾ ਨਾ ਹੋਰ ਨੀ ਕੁਛ ਵੀ ਲੈਣਾ।
ਨਹੀਂ ਕੋਈ ਲੈਣਾ?
ਹੋਰ
ਕਿੱਧਰੋਂ ਮਿਲਣਗੇ ਪੜਦੇ, ਕਿਹੜੇ ਕਹਿੰਦੀ ਆ ਤੁਸੀਂ?
ਇੱਧਰਲੇ ਪਾਸੇ, ਇੱਧਰ ਇੱਧਰਲੇ ਪਾਸੇ।
ਨਹੀਂ, ਹੁਣ ਮੰਜਿਆਂ ਦੇ ਲੈਣੇ ਆ।
ਹਾਂ, ਕੱਲੇ ਮੰਜਿਆਂ ਦੇ ਲੈਣੇ।
ਬਸ ਠੀਕ ਆ, ਉਹਦਾ ਫਿਰ ਤੁਸੀਂ ਪੰਜਾਂ ਮਿੰਟਾਂ 'ਚ ਲੈ ਲੈਣੇ ਆ।
ਹੋਰ ਹੋਰ ਕੁਛ ਨਹੀਂ।
ਕਿੱਥੇ ਆ? ਬੰਦ ਆ ਤਾਂ ਓਏ,
ਆ ਸੀ ਹੈ।
ਬੰਦ ਆ,
ਨਹੀਂ
ਸੁਮਨ ਨੂੰ ਬਾਜ਼ਾਰ ਵਾਲੇ
ਬੰਦ ਆ, ਬੰਦ ਆ, ਬੰਦ ਆ।
ਹੈ।
ਇੱਥੇ ਨਹੀਂ ਹੈ ਨਹੀਂਗਾ।
ਆ ਆ ਦੇ ਜਿੱਥੇ ਸਰਾਣੇ ਲੌਂਕਦੇ ਆ ਭਰਾਵਾ, ਆ ਦੇ।
ਆਹੋ, ਆ ਸੀ।
ਅੱਛਾ, ਆਹ ਬਾਹਰੇ ਜਾਣਾ ਮੈਂ ਕਿਹਾ ਅਨੇਜਾ ਦੇ,
ਹੂੰ ਹੂੰ ਆਹੋ, ਆ ਦੇ। ਹੂੰ।
ਅਨੇਜਾ ਵਾਲਿਆਂ ਦੇ ਹੈ ਥੋਕ ਰੇਟ 'ਚ ਇਹਨਾਂ ਨੇ ਲੈ ਕੇ ਜਾਣੇ ਹੁਣ ਕੱਪ। ਕੀ ਹਾਲ ਆ ਜੀ?
ਨਹੀਂ, ਮੰਜਿਆਂ ਦਾ ਦੇਖਣਾ ਤਾਂ ਉੱਧਰ ਜਾਣਾ ਪੈਣਾ, ਜੇ ਹੋਰ ਕੁਛ ਲੈਣਾ ਤਾਂ ਪਹਿਲਾਂ ਉੱਧਰੋਂ ਦਿਖਾ ਦਿੰਦਾ ਪਹਿਲੇ।
ਮੰਜਿਆਂ ਦੇ ਲੈਣੇ ਆ ਬਾਈ,
ਮੰਜਾ ਕਿੱਧਰ ਜਾਣਾ ਪੈਣਾ?
ਉੱਧਰਲੀ ਦੁਕਾਨ ਤੱਕ।
ਸਾਹਮਣੇ ਤੋਂ
ਸਾਹਮਣੇ ਉਹਨਾਂ ਦੇ ਜਾਣਾ ਪੈਣਾ।
ਹਾਂ, ਆਪਣੀ ਦੁਕਾਨ ਹੈ ਇੱਧਰ।
ਇਹਨਾਂ ਦੇ ਹੀ ਉਹ
ਚਲੋ ਆ ਜਾਓ ਕਰਾਂ ਫਿਰ ਉਧਰੋਂ ਚੱਕ। ਹਾਂ, ਇਹਨਾਂ ਦੇ ਕੋਈ ਆ ਹੈ, ਇਧਰੋਂ ਲੈ ਲਓ। ਚਲੋ ਦੇਖੋ ਕਰਾਂ, ਚੱਪਲਾਂ ਦਾ ਇੱਥੇ ਲਾ ਦੋ।
ਇਹ ਲੈ ਆਓ, ਲੈ ਆਓ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਬੈਠ ਵਿੱਚ
ਮੰਮੀ ਚੱਲ ਕਰਾਂ।
ਮਾਤਾ ਜੀ, ਕਿੰਨੇ ਮੰਜੇ
ਮੰਜੇ ਹੈਗੇ ਕਿੰਨੇ ਗਿਣੇ ਸੀਗੇ? ਹੈਗੇ ਆਪਾਂ ਪੰਜ, ਚਾਰ,
ਛੇ ਕੁ ਮੰਜੇ ਤਾਂ ਹੈਗੇ ਹੀ ਆ, ਅੱਠ ਮੰਜਿਆਂ ਦੇ ਲੈ ਲਓ ਫਿਰ।
ਦੋ ਤਾਂ ਸੀ ਹਨਾ, ਤਾਂ ਸੀ ਨਾ ਮੰਜੇ।
ਹਾਂ, ਦੋ ਤਾਂ ਵਾ, ਅੱਠਾਂ ਦੇ ਲੈ ਲਓ।
ਮੰਜੇ ਵੱਡੇ ਆ ਕਿ ਆਮ ਨਾਰਮਲ?
ਹਾਂ ਵੀਰੇ, ਵੱਡੇ ਹੀ ਆ ਮੰਜੇ, ਲੋਹੇ ਦੇ ਹੀ ਆ।
ਪਲਾਸਟਿਕ ਦੇ ਹੁੰਦੇ ਆ।
ਦੇ ਵੀ ਹੈਗੇ ਆ ਤੇ ਵਿੱਚ ਹੋ ਗਿਆ।
ਇੱਕ ਤਾਂ ਲੰਬਾ ਜਾਂਦਾ।
ਹਾਂ, ਆਹ ਡਿਜ਼ਾਈਨ ਜਿਹਾ ਵਧੀਆ।
ਗਰਮੀਆਂ ਵਾਲਾ ਕੱਪੜਾ ਲਓ।
ਇਹ ਨਹੀਂ ਹੈਗਾ ਜਿਵੇਂ ਮੈਲ ਖੋਰਾ ਨਾ, ਇਹ ਠੀਕ ਆ ਨਾ।
ਆ ਜਿਹੜਾ ਤੇਰੇ ਹੱਥ ਆ ਸਹੀ ਆ, ਨਾਲ ਲਿਬੜੇ ਲੁਬੜੇ ਦਾ ਵੀ ਨਹੀਂ ਪਤਾ ਲੱਗਦਾ, ਇਹ ਕਈ ਵਾਰੀ ਆਪਾਂ ਪਤਾ ਹੀ ਆ ਪੈਰਾਂ ਪੂਰਾਂ ਉਵੇਂ ਚੜ ਜਾਂਦੇ ਆ।
ਹੂੰ, ਜਵਾਕ ਜੂਕ ਲਿਬੜੇ ਹੱਥ ਲਾ ਲੈਂਦੇ ਨਾ। ਆਹੀ ਕਰਦੇ ਵੀਰੇ।
ਇਹ ਲੈ ਲਓ, ਆ ਅੱਠਾਂ ਦਾ ਕੱਟ ਦੋ ਆ।
ਹਾਂ, ਆ ਵੱਡੇ ਮੰਜੇ ਤਿੰਨ ਮੰਜਿਆਂ ਦਾ ਜੀ ਸਾਰਾ ਫਨ।
ਚਲੋ, ਪੜਦੇ ਪੁੜਦੇ ਸਰਾਣੇ
ਥੱਲੋਂ ਕੱਢ ਲੈ, ਥੱਲੇ ਪੈ।
ਕੰਬਲ ਆ ਬਾਈ, ਆ ਹੱਥੀਂ ਬਣੇ ਵੀ ਆ ਤੁਹਾਡੇ, ਪੁਰਾਣੇ ਲੱਗਦੇ ਆ ਹਨਾ ਇਹ, ਕਿ ਜਾਂ ਤੁਸੀਂ ਉਹ ਵੀ ਕਰਦੇ ਹੋ ਵੀ ਜਿਵੇਂ ਕਿਸੇ ਦੇ ਘਰੇ ਪਏ ਆ ਉਹ ਵੀ ਲੈ ਲੈਂਦੇ ਹੋ?
ਸਾਡੇ ਤਾਂ ਇਹ ਖੱਦਰ ਭੰਡਾਰ ਹੁੰਦਾ ਸੀ।
ਅੱਛਾ ਜੀ,
ਹੁਣ ਦੇ ਆਣੇ ਤੇ ਬੜੇ ਬੜੇ ਉੱਥੇ ਲੈ ਆਣੇ।
ਇਹ ਆਪਣੇ ਵੀ ਪਏ ਆ ਘਰੇ ਹਨਾ, ਮੰਮੀ ਬਣੇ ਵੀ, ਇਹ ਮੰਮੀ ਨੇ ਆਪਣੇ ਹੱਥੀਂ ਬਣਾਏ ਆ।
ਹਾਂ, ਮੇਰੇ ਬਣਾਏ ਵੇ, ਮੇਰੇ ਤਾਂ ਹੱਥੀਂ ਬਣਾਏ ਵੇ ਆਪ।
ਆਹੀ ਅੱਡ ਆ।
ਅਨੇਜਾ ਹੈਂਡਲੂਮ ਐਂਡ ਖੱਦਰ ਭੰਡਾਰ, ਇੱਥੇ ਖੇਸ ਦਰੀਆਂ ਰਜਾਈਆਂ ਚਾਦਰਾਂ ਦੇ ਪਰਦੇ ਮਿਲਦੇ ਆ। ਅੱਛਾ ਚਲੋ ਚੱਲ ਗਏ ਕਰਾਂ। ਆਣੇ ਤਾਂ ਐਂ ਲਈ ਜਾਂਦੀਆਂ ਵੀ ਅੱਜ ਤੋਂ ਬਾਅਦ ਜਿਵੇਂ ਸ਼ਹਿਰ ਹੀ ਨਹੀਂ ਆਉਣਾ ਹੁੰਦਾ ਮੁੜ ਕੇ।
ਐਵੇਂ ਦੰਦੀ ਭਰਾ ਇੱਧਰ ਬਸ ਹੋ ਗਿਆ।
ਰੱਖੇਂਗੇ ਕਿੱਥੇ?
ਬਸ ਆਈ ਦੁਕਾਨ ਵਾ।
ਉਹ ਸ਼ੀਸ਼ੇ ਦੇ ਵਿੱਚ ਜਾਂ ਕੱਢਦੀ ਦੀਪਾ ਮਗਰ ਦੀ ਓਏ। ਅੱਜ ਤਾਂ ਪੈਸੇ ਮੈਨੂੰ ਲੱਗਦਾ ਖੁੱਲੇ ਆਏ ਵੇ ਲੱਗਦੇ ਆ ਦੋਹਾਂ ਕੋਲੇ।
ਮੈਂ ਮੰਦ ਤਾਂ ਵੜ ਗਿਆ। ਹਾਈ ਵੀ ਚੱਲ ਵੀ ਭਰਾਵਾ, ਸਿਰ ਦੁਖਣ ਲੱਗ ਗਿਆ।
ਹਾਂ ਚੱਲੇ ਗਏ ਘਰ ਨੂੰ।
ਔਰ ਰਾਣੇ ਕੇ ਚੱਲ ਹੁਣੇ ਇਹਨੂੰ ਕਿਤਾਬਾਂ ਦਾ ਸਮਾਨ ਦਵਾ।
ਹੈਲੋ, ਸਤਿ ਸ੍ਰੀ ਅਕਾਲ।
ਹਾਂ,
ਕੀ ਹੋ ਗਿਆ? ਪੈਸੇ ਪੈਸੇ ਬਾਹਲੇ ਲਾ ਕੇ ਲੱਗਦਾ ਜਿਹੜੇ ਚੁੱਪ ਜੇ ਹੋ ਗਈ।
ਆ ਠੀਕ ਇਹ
ਬਸ ਪਿੰਡ ਨੂੰ ਜਾਣਾ ਹੁਣ ਹੈ?
ਇੱਧਰ ਨੂੰ ਕਰ, ਉੱਥੇ ਰੱਖ ਲੈ।
ਹੋਰ ਆਪਾਂ ਕਿੱਥੇ ਜਾਣਾ?
ਉਹ ਪਿੰਡ ਨੂੰ ਜਾਣਾ ਕਿੱਧਰ ਨੂੰ?
ਇੱਧਰ ਨੂੰ, ਇੱਧਰ ਨੂੰ ਚੱਲ ਰਾਣੇ ਦੇ। ਇਹ ਰਾਣੇ ਦੇ ਸਮਾਨ ਲੈ ਲਈਏ, ਜਾਣਾ ਸੋਹਣਾ ਨਹੀਂ ਸਾਹਮਣੇ ਸਾਹਮਣੇ ਉਧਰੋਂ ਬੈਕ ਕਰਕੇ ਮੋੜ ਲਈ।
ਰਾਣਾ ਕਿੱਥੇ ਆ? ਰਾਣਾ ਉਹ ਤੇ ਰਾਣਾ ਬੁੱਕ ਸਟਾਲ।
ਯੈਸ।
ਦੀਪੇ ਦਾ ਲੈਣਾ ਸਮਾਨ ਜਾਂ ਫੜ ਲਿਆ, ਹੋਰ ਕੀ ਲੈ ਕੇ ਆਉਣਾ।
ਹੂੰ
ਮੈਂ ਉਧਰੋਂ ਅਸੀਂ ਮੋੜ ਮੋੜ ਕੇ ਗੱਡੀ ਲਿਆਉਣੇ।
ਆ ਜਾ ਮੇਰੇ ਨਾਲ, ਉਹਨਾਂ ਨੇ ਮੋੜ ਲਿਆ ਗੱਡੀ ਮਾਮੇ ਹੋਣੀ।
ਤਾਂ ਹੀ ਤਾਂ ਕਹਿੰਦਾ ਸੀ ਵੀ ਸਾਰੇ ਸਾਰੇ ਠੰਡੇ ਠੰਡੇ ਸ਼ਹਿਰ ਜਾ ਕੇ ਕੰਮ ਨਿਬੇੜਿਆ ਕਰੋ।
ਪੁੱਤ ਤੂੰ ਤੁਰਿਆ ਨੀ ਗਾ, ਤੂੰ ਤਾਂ ਆਪ ਹੀ ਨਹੀਂ ਹੋਇਆ, ਮੈਂ ਤਾਂ ਤੁਹਾਨੂੰ ਕਹੀ ਗਈ ਸੀ।
ਰਾਣਾ ਜੇ ਕਿਸੇ ਨੇ ਲੈਣੀਆਂ ਹੁਣ ਕਿਤਾਬਾਂ ਤਾਂ ਇਹਦੇ ਕੋਲ ਹੀ ਆਣਾ।
ਕਿਵੇਂ ਦੁਨੀਆ ਫਿਰਦੀ ਹੈ
ਸ਼ਹਿਰ ਜਗਰਾਵਾਂ ਦੇ ਵਿੱਚ ਪੈਂਦਾ ਰਾਣਾ ਕਮਲ ਚੌਂਕ।
ਕਿਵੇਂ ਤਾਂ
ਆ ਗੋਭੀ ਕਿਹੜੀ ਰੁੱਤ ਦੀ ਆ ਗਈ ਏ ਮੰਮੀ?
ਦੇਖ ਲੈ, ਲੈਣੀ ਲੈਣੀ।
ਹੈ ਲਾ ਲੈਣੀ ਆ, ਬਿਮਾਰ ਹੋਣਾ, ਮੈਂ ਤਾਂ ਊਂ ਨਹੀਂ ਖਾਂਦਾ ਗੋਭੀ।
ਮੈਂ ਤਾਂ ਸਵਾ ਦਿਨ ਮੈਂ
ਨਹੀਂ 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 ਨਹੀਂ, ਲਸਣ ਨਹੀਂ ਮਿਲਦਾ।
ਮਿਲਦਾ ਸਭ ਕੁਛ ਆ।
ਨਹੀਂ ਨਹੀਂ, ਮਿਲਦਾ ਨਹੀਂ ਲਸਣ, ਨਾ ਇੰਜ ਨਾ ਕਰ। ਮੂੰਹ ਅੱਡਿਆ ਇੰਨਾ। ਚੱਲ ਤੈਨੂੰ ਗੋਂਦ ਕਤੀਰਾ ਪਿਆ ਵਾ। ਮਿਲ ਗਿਆ? ਕੀ ਲੈ ਕੇ ਆਂਦਾ?
ਹੂੰ ਸਾਈਮਨ ਚਿੱਟਾ।
ਅਸਾਈਨਮੈਂਟਾਂ ਬਣਾਉਣੀਆਂ ਹੈ ਓਏ, ਬਣਾਉਣੀਆਂ ਤਾਂ ਹੈ ਨਹੀਂ ਆਪ ਇਹਨੇ,
ਮੈਂ ਉੱਥੇ ਭਾਈ ਨਹੀਂ, ਉੱਥੇ ਗਿਆ, ਉੱਥੇ ਭਾ ਕੇ ਬਣਵਾਈ ਇਹ ਤੋਂ।
ਬਣਾਉਣੀਆਂ ਤਾਂ ਦੇਣੀਆਂ ਕਿਸੇ। ਆਹੋ ਕੰਮ ਆ ਗਿਆ ਹੋਣਾ ਤੇਰਾ ਸਾਰਾ, ਉੱਥੇ ਜਾ ਕੇ
ਹਾਂ।
ਹੈਗਾ ਕੰਮ।
ਬਣਾ ਅਸਾਈਨਮੈਂਟ। ਚੱਲ ਤਿੰਨ ਗੋਂਦ ਕਤੀਰੇ ਵਾਲੇ ਘੈਂਟ ਜੇ ਬਣਾ ਦੀ ਬਾਈ। ਬਸ ਦਿੱਲੀ ਦੀ ਮਸ਼ਹੂਰ ਕੰਜਨੀ ਹੈ। ਕਿਵੇਂ ਆ ਗੋਂਦ ਕਤੀਰਾ?
ਬਹੁਤ ਸਵਾਦ ਹੈ। ਓ ਆ ਜੀ ਵਾਹ, ਗਰਮੀਆਂ ਦਾ ਤੋਹਫਾ, ਸਹੀ ਗੱਲ ਆ। ਗਰਮੀਆਂ ਸਭ ਤੋਂ ਵਧੀਆ ਚੀਜ਼ ਆ ਜੂਸ ਜਾਸ ਨਾਲੋਂ ਵੀ ਠੰਡਾ ਹੁੰਦਾ ਗੋਂਦ ਕਤੀਰਾ।
ਹੂੰ ਤੇ ਹੋਰ।
ਹੁਣ ਸਾਰਾ ਸਮਾਪਤੀ ਆ, ਹੁਣ ਸਿੱਧੀ ਪਿੰਡ ਨੂੰ ਖਿੱਚਦਾ, ਰਾਹ 'ਚ ਰੋਕਣੀ ਤਾਂ ਨਹੀਂ ਕਦੇ।
ਮਾਂ ਤੇ ਫਿਰ ਹੁਣ ਲੈ ਕੀ ਲੈਣਾ, ਮੈਂ ਤਾਂ ਕਿਤੇ ਨਹੀਂ ਰੋਕਣੀ।
ਚੱਲ ਅੰਬ ਲੈ ਲੈਨੇ ਆ, ਬਸ ਕਰ ਬਸ।
ਬਸ ਚਲੋ।
ਓਕੇ ਰਿਪੋਰਟਾਂ, ਚੱਲ ਗਏ ਹੁਣ ਪਿੰਡ ਨੂੰ, ਹੁਣ ਤਾਂ ਨਹੀਂ ਕਮੀ ਪੇਸ਼ੀ। ਚਲੋ।